ਛੇ ਹਜ਼ਾਰ ਰੁਪਏ 'ਚ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਗੀਜ਼ਰ ਦੇ ਦਾਂ।
ਮਤਲਬ ਜਿਹੜੀ ਮਰਜ਼ੀ ਕੰਪਨੀ ਅਸੀਂ ਲੈ ਲਈਏ, ਛੇ ਹਜ਼ਾਰ ਚ ਮਿਲ ਜੂ।
ਹਾਂ, ਜਿਹੜੀ ਮਰਜ਼ੀ ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਛੇ ਹਜ਼ਾਰ ਰੁਪਏ 'ਚ ਤੁਹਾਨੂੰ ਗੀਜ਼ਰ ਦੇਵਾਂਗੇ।
ਹਰ ਕੰਪਨੀ ਹੈਗੀ ਹੈ, ਰੇਟ ਛੇ ਹਜ਼ਾਰ ਰੁਪਏ ਇਹਨਾਂ ਨੇ ਕਹਿਤਾ। ਕਿੰਨੇ ਲੀਟਰ ਦਾ ਹੋਊਗਾ ਜੀ?
ਪੱਚੀ ਲੀਟਰ, ਅੱਠ ਸਾਲ ਦੀ ਕੰਪਨੀ ਗਾਰੰਟੀ ਵਾਰੰਟੀ ਹੈ, ਇੰਸਟਾਲੇਸ਼ਨ ਕੰਪਨੀ ਦੀ ਫ੍ਰੀ ਹੈ।
ਅੱਛਾ, ਪੱਚੀ ਲੀਟਰ ਦਾ ਜੀ।
ਅੱਸੀ ਹਜ਼ਾਰ ਰੁਪਏ ਦਾ Fridge ਹੁੰਦਾ, ਆਪਾਂ ਘੱਟੋ ਘੱਟ ਅੱਸੀ ਹਜ਼ਾਰ ਰੁਪਏ ਦਾ Fridge ਹੁੰਦਾ, ਮੈਂ ਤੀਹ ਹਜ਼ਾਰ ਰੁਪਏ ਦਾ ਤੁਹਾਨੂੰ Fridge ਦੇ ਦੂੰ।
ਹਾਂ, ਜਿਹੜਾ ਸਾਈਡ ਬਾਈ ਸਾਈਡ ਵੱਡਾ Fridge ਹੈ ਉਹ ਤੀਹ ਹਜ਼ਾਰ ਰੁਪਏ ਦਾ ਮਿਲ ਜੂਗਾ। ਜਿਹਦੀ ਕੀਮਤ ਕਿਸੇ ਦੀ ਅੱਸੀ ਹਜ਼ਾਰ ਹੈ, ਕਿਸੇ ਦੀ ਲੱਖ ਹੈ, ਉਹ ਤੀਹ ਹਜ਼ਾਰ ਰੁਪਏ ਦੇ ਵਿੱਚ।
ਸਰ, ਇਹ ਵਾਲੀ ਮਸ਼ੀਨ ਹੈ ਜਿਹੜੀ ਕਿ ਆਨਲਾਈਨ ਬਿਆਲੀ ਹਜ਼ਾਰ ਰੁਪਏ ਦੀ, ਆਪਣੇ ਕੋਲ ਇਹ ਮਸ਼ੀਨ ਤੇਤੀ ਹਜ਼ਾਰ ਰੁਪਏ।
ਹੂੰ, ਠੀਕ ਹੈ,
ਸਰ, ਇਹ Samsung ਦੀ L E D ਹੈ, ਪਚਵੰਜਾ ਇੰਚੀ, four K ultra H D model, ਅੜਤਾਲੀ ਹਜ਼ਾਰ ਦੀ ਆਨਲਾਈਨ ਹੈ, ਬੱਤੀ ਹਜ਼ਾਰ ਰੁਪਏ ਦੀ ਆਪਾਂ ਦਾ।
ਠੀਕ ਹੈ। ਹੂੰ, ਤੇ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ, ਕਮੈਂਟ ਕਰਕੇ, ਲਾਈਕ ਕਰਕੇ ਇਹਨਾਂ ਕੋਲ ਪਹੁੰਚੂਗਾ, ਉਹਨੂੰ ਪਚਵੰਜਾ ਇੰਚ ਦੀ L E D H D model ਹੈ, ultra ultra H D four K ਹੈ ਤੇ ਅੜਤਾਲੀ ਹਜ਼ਾਰ ਦੀ ਬਾਜ਼ਾਰ ਦੇ ਵਿੱਚ ਹੈ, ਤੁਹਾਨੂੰ ਬੱਤੀ ਹਜ਼ਾਰ ਰੁਪਏ ਦੇ ਦੇਣਗੇ।
Ultra H D four ਸਰ, ਸਾਰੇ ਸਾਈਜ਼ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦਾ ਅਟੈਚੀ ਮਿਲ ਜੂਗਾ।
ਹੂੰ, ਸਾਰਾ ਸੱਤਰ ਪਰਸੈਂਟ ਲੈਸ ਮਿਲੂਗਾ, ਜੋ ਪ੍ਰਿੰਟ ਹੈ ਉਸ ਤੋਂ ਸੱਤਰ ਪਰਸੈਂਟ।
ਸਾਰਾ ਸੱਤਰ ਪਰਸੈਂਟ ਲੈਸ, ਉਸ ਤੋਂ ਸੱਤਰ ਪਰਸੈਂਟ ਲੈਸ,
ਇਹ ਤਾਂ ਮੌਜਾਂ ਲੱਗ ਗਈਆਂ ਜੀ ਬਾਹਰ ਜਾਣ ਵਾਲਿਆਂ ਦੀਆਂ, ਸੱਤਰ ਪਰਸੈਂਟ ਲੈਸ ਦੇ ਰਹੇ ਹੋ, ਚਾਹੇ ਜਿੱਡਾ ਮਰਜ਼ੀ ਵੱਡਾ ਸਾਈਜ਼ ਹੋਵੇ।
ਸੱਤਰ ਪਰਸੈਂਟ ਜਿੱਡਾ।
ਤਾਂ ਰੋਹਿਤ ਜੀ, ਮੇਰੇ ਜਿਹੜੇ ਦੇਖਣ ਵਾਲੇ ਲੋਕ ਹੈ ਨਾ, ਉਹ ਜਦੋਂ ਖਰੀਦਣ ਆਉਂਦੇ ਤਾਂ ਫਿਰ ਉਹ ਵੀਡੀਓ ਵੀ ਨਾਲ ਲਿਆਣਗੇ ਤੁਹਾਡੇ ਕੋਲ।
ਹਾਂਜੀ ਹਾਂਜੀ ਸਰ, ਜਦੋਂ ਮਰਜ਼ੀ ਲੈ ਕੇ।
ਤੁਸੀਂ ਬਾਅਦ ਚ ਕੋਈ ਨਾ ਕਹਿ ਦਿਓ ਵੀ ਇਹ ਤਾਂ ਏਦਾਂ ਕਿਹਾ ਸੀ ਜੀ ਉਦਾਂ।
ਨਹੀਂ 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 ਨਹੀਂ, ਕੁਛ ਨਹੀਂ ਜੀ, ਜੋ ਕਹਤਾ ਉਹੀ ਹੋਊਗਾ।
ਸੱਤਰ ਪਰਸੈਂਟ ਉਹੀ ਹੋਊਗਾ।
ਹਾਂਜੀ, ਜਿਹੜਾ ਮਰਜ਼ੀ ਤੁਸੀਂ, ਜਿਹੜਾ ਮਰਜ਼ੀ ਕੰਪਨੀ ਹੋਵੇ, ਜਿਹੜਾ ਮਰਜ਼ੀ ਮਾਡਲ ਹੋਵੇ ਸਰ, ਕੋਈ ਸਟਾਕ ਕਲੀਅਰੈਂਸ ਸੇਲ ਹੈ ਇਹ, ਸੱਠ ਪਰਸੈਂਟ ਲੈਸ ਤੇ ਐਮ ਆਰ ਪੀ ਤੋਂ।
ਲੈ ਲਈਏ। ਹੂੰ ਜੀ, ਹਾਂ ਹਾਂ। ਅੱਛਾ, ਕੰਪਨੀ ਜਿਹੜੀ ਮਰਜ਼ੀ ਹੋਵੇ, ਜਿਹੜਾ ਮਰਜ਼ੀ ਸ਼ੂਜ਼ ਹੋਵੇ, ਸੱਠ ਪਰਸੈਂਟ ਲੈਸ।
ਹਾਂ
ਆਇਲ ਹੀਟਰ ਅੱਜ ਕੱਲ੍ਹ ਬੜੀ ਡਿਮਾਂਡ ਦੇ ਵਿੱਚ ਹੈ, ਫੈਸ਼ਨੇਬਲ ਵੀ ਹੈ ਥੋੜਾ ਜਿਹਾ, ਲੋਕ ਪਸੰਦ ਵੀ ਕਰ ਰਹੇ ਹੈ,
ਹਾਂਜੀ। ਨਹੀਂ ਸਰ, ਇਹ ਵੈਸੇ ਵੀ ਯੂਜ਼ ਲਈ ਬਹੁਤ ਵਧੀਆ ਹੈ।
ਯੂਜ਼ ਲਈ ਵੀ ਅੱਛਾ ਹੈ।
ਹਾਂ, ਇਹਦੇ ਨਾਲ ਆਪਣੇ ਆਕਸੀਜਨ ਦੀ ਕਮੀ ਨਹੀਂ ਹੁੰਦੀ, ਜਿਵੇਂ ਆਪਾਂ ਨੂੰ ਘਬਰਾਹਟ ਲੱਗ ਜਾਂਦੀ ਹੈ ਦੂਸਰੇ ਹੀਟਰ 'ਚ, ਉਹ ਕੁਝ ਨਹੀਂ ਪ੍ਰੋਬਲਮ ਆਉਂਦੀ ਇਹਨਾਂ ਨਾਲ।
ਹੂੰ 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 ਮਤਲਬ ਮੈਡੀਕਲੀ ਵੀ ਸਹੀ ਹੈ ਇਹ।
ਹਾਂਜੀ ਹਾਂ, ਬਿਲਕੁਲ ਪਰਫੈਕਟ ਹੈ।
ਸੋ ਇਹ ਬਾਜ਼ਾਰ ਦੇ ਵਿੱਚ ਅਠਾਰਾਂ ਵੀਹ ਹਜ਼ਾਰ ਰੁਪਏ ਦਾ ਮਿਲਦਾ ਜੀ, ਜਿਹੜੀ ਐਮ ਆਰ ਪੀ ਲੱਗੀ ਹੁੰਦੀ ਹੈ ਇਹਦੇ ਤੇ।
ਹਾਂਜੀ, ਇਹ ਸਰ ਮੋਰਫੀ ਰਿਚਰਡਸ ਦਾ ਹੈ, ਬਿਲਕੁਲ ਫਰੈਸ਼, ਡੱਬਾ ਬੰਦ ਦੂੰਗਾ ਤੁਹਾਨੂੰ ਅਠਾਰਾਂ ਹਜ਼ਾਰ ਐਮ ਆਰ ਪੀ, ਸੱਤ ਹਜ਼ਾਰ ਰੁਪਏ।
ਇਹ ਤੁਸੀਂ ਕਿੰਨਾ ਕੁ ਲੈਸ ਦੋਗੇ? ਹੂੰ, ਠੀਕ ਹੈ, ਸੱਤ ਹਜ਼ਾਰ ਦੇਵੋਗੇ, ਐਮ ਆਰ ਪੀ ਅਠਾਰਾਂ ਹਜ਼ਾਰ ਰੁਪਏ।
ਹਾਂਜੀ, ਐਮ ਆਰ ਪੀ ਅਠਾਰਾਂ ਹਜ਼ਾਰ, ਕੁਛ ਨਹੀਂ, ਬਿਲਕੁਲ ਫਰੈਸ਼ ਡੱਬਾ ਬੰਦ।
ਮਤਲਬ ਕੋਈ ਡੈਂਟ ਡੁੰਟ ਇਹਦੇ ਤਾਂ ਕੀ ਹੋਣਾ? ਸੀਲ ਬੰਦ ਦਿਓ, ਗਾਰੰਟੀ।
ਹਾਂਜੀ, ਗਰੰਟੀ ਇੱਕ ਸਾਲ।
ਜਿਹੜਾ ਵੀ ਕੋਈ ਤੁਸੀਂ ਸਮਾਨ ਘਰ ਦਾ ਲੈਣਾ, ਤੁਹਾਨੂੰ ਲੱਗਦਾ ਵੀ ਆਪਾਂ ਪੈਸੇ ਬਚਾਣੇ ਆ, ਥੋੜਾ ਸਸਤਾ ਲੈਣਾ, ਤਾਂ ਤੁਸੀਂ ਇੱਕੋ ਇੱਕ ਨਾਮ ਯਾਦ ਰੱਖੋ, ਰਾਇਲ ਮਾਲ। ਐਡਰੈਸ ਦੱਸ ਦਿਓ ਜੀ।
Royal mall, Sai market, Patiala, near.
ਹੂੰ, Sai market Patiala, ਸਾਹਮਣੇ ਜਿਹੜਾ ਭਟਨਾਗਰ ਹਸਪੀਟਲ ਹੈ। ਸੋ ਦੋਸਤੋ, ਸਰਦੀ ਸ਼ੁਰੂ ਹੋ ਚੁੱਕੀ ਹੈ, ਕੜਾਕੇ ਦੀ ਠੰਡ ਪੈ ਰਹੀ ਹੈ। ਇਸ ਵਕਤ ਬਹੁਤ ਸਾਰੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਕਿ ਗੀਜ਼ਰ, ਹੀਟਰ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਚੀਜ਼ਾਂ ਹੈ। ਜੇਕਰ ਤੁਸੀਂ ਇਹ ਚੀਜ਼ਾਂ ਸਸਤੇ ਰੇਟ ਦੇ ਵਿੱਚ ਚਾਹੁੰਦੇ ਹੋ, ਮਤਲਬ ਕਿ ਪ੍ਰਿੰਟ ਤੋਂ ਲੈਸ ਚਾਹੁੰਦੇ ਹੋ, ਤਾਂ ਮੇਰੇ ਨਾਲ ਆ ਜਾਓ, ਤੁਹਾਨੂੰ ਦਿਖਾ ਦਈਏ ਇੱਕ ਅਜਿਹਾ ਮਾਲ ਜਿੱਥੇ ਹਰ ਚੀਜ਼ ਸਸਤੇ ਰੇਟ ਦੇ ਵਿੱਚ ਮਿਲਦੀ ਹੈ। ਸਾਈ ਮਾਰਕੀਟ ਪਟਿਆਲਾ ਦੇ ਵਿੱਚ ਇਹ ਰਾਇਲ ਮਾਲ ਖੁੱਲਿਆ, ਇੱਥੇ ਹਰ ਚੀਜ਼ ਸਸਤੀ ਮਿਲਦੀ ਹੈ। ਗੱਲਬਾਤ ਕਰਾਂਗੇ ਕਿ ਕਿੰਨੀ ਕੁ ਸਸਤੀ ਦੇ ਰਹੇ ਹੈ, ਕਿੰਨਾ ਲੈਸ ਦੇ ਰਹੇ ਹੈ। ਆਜੋ ਫਿਰ ਦੇਖਦੇ ਹਾਂ ਕੀ ਕੀ ਇਹਨਾਂ ਕੋਲ ਮਿਲ ਰਿਹਾ।
ਤੁਸੀਂ ਬਹੁਤ ਸਸਤਾ ਸਮਾਨ ਦੇ ਰਹੇ ਹੋ, ਪਰ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਕੀ ਕੀ ਸਸਤਾ ਦੇ ਰਹੇ ਹੋ।
ਹਾਂਜੀ ਸਰ, ਹਾਂਜੀ
ਸੋ ਰਾਇਲ ਮਾਲ ਦੇ ਉੱਤੇ ਦੀਵਾਲੀ ਤੇ ਸੇਲ ਲੱਗੀ ਸੀ, ਬਹੁਤ ਸਾਰੇ ਲੋਕ ਇੱਥੇ ਪਹੁੰਚੇ ਤੇ ਸਮਾਨ ਉਹਨਾਂ ਨੇ ਸਸਤਾ ਖਰੀਦਿਆ। ਤੇ ਹੁਣ ਦੇਖਦੇ ਹਾਂ ਕਿ ਰੋਹਿਤ ਜੀ ਕੀ ਕੀ ਸਸਤਾ ਦੇ ਰਹੇ ਆ। ਹੁਣ ਸਰਦੀ ਬਹੁਤ ਹੈ ਜੀ, ਸਰਦੀ ਵਾਲਾ ਹੀ ਅਸੀਂ ਦੇਖਣਾ ਮਾਲ, ਗੀਜ਼ਰ ਗੁਜ਼ਰੇ ਚ।
ਹਾਂਜੀ ਹਾਂਜੀ ਸਰ, ਆਓ ਸਰ, ਪਹਿਲਾਂ ਗੀਜ਼ਰ ਦਿਖਾਉਂਦੇ ਤੁਹਾਨੂੰ।
ਆਓ ਜੀ ਫਿਰ ਆ ਜਾਓ। ਆ ਮੇਰੇ ਪਿੱਛੇ ਤੁਸੀਂ ਗੀਜ਼ਰ ਦੇਖ ਰਹੇ ਹੋ, ਨਾਲ ਮੇਰੇ ਰੋਹਿਤ ਜੀ ਖੜੇ ਆ, ਗੱਲਬਾਤ ਕਰ ਲੈਂਦੇ ਆ ਵੀ ਕਿੰਨੇ ਸਸਤੇ ਗੀਜ਼ਰ ਜਿਹੜੇ ਸਾਨੂੰ ਦੇਣਗੇ। ਰੋਹਿਤ ਜੀ, ਕਿਹੜਾ ਕਿਹੜਾ ਗੀਜ਼ਰ ਹੈ ਤੇ ਕੀ ਰੇਟ 'ਚ ਦੇ ਦੋਗੇ?
ਸਰ, ਆਪਣੇ ਕੋਲ ਗੀਜ਼ਰ ਹਿੰਦਵੇਅਰ ਦਾ ਮਿਲ ਜੂ, ਓਰੀਐਂਟ ਦਾ ਮਿਲ ਜੂਗਾ, ਬੀ ਪੀ ਐਲ ਦਾ ਮਿਲ ਜੂਗਾ, ਬਜਾਜ ਦਾ ਮਿਲ ਜੂ, ਕਰੰਪਟਨ ਦਾ ਮਿਲ ਜੂਗਾ।
ਹੂੰ ਅੱਛਾ ਜੀ,
ਛੇ ਹਜ਼ਾਰ ਰੁਪਏ 'ਚ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਗੀਜ਼ਰ ਦੇ ਦਾਂਗੇ।
ਮਤਲਬ ਜਿਹੜੀ ਮਰਜ਼ੀ ਕੰਪਨੀ ਅਸੀਂ ਲੈ ਲਈਏ ਛੇ ਹਜ਼ਾਰ 'ਚ ਮਿਲ ਜੂ।
ਹਾਂ, ਜਿਹੜੀ ਮਰਜ਼ੀ ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਛੇ ਹਜ਼ਾਰ ਰੁਪਏ 'ਚ ਤੁਹਾਨੂੰ ਗੀਜ਼ਰ ਦੇਵਾਂਗੇ।
ਚਲੋ ਆਹ ਵਧੀਆ ਹੋ ਗਿਆ ਜੀ, ਛੇ ਹਜ਼ਾਰ ਰੁਪਏ ਦੇ ਵਿੱਚ ਆਪਾਂ ਨੂੰ ਗੀਜ਼ਰ ਮਿਲ ਜਾਣਾ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ। ਕੰਪਨੀਆਂ ਸਾਰੀਆਂ ਹੀ ਵਧੀਆ ਪਈਆਂ ਇੱਥੇ, ਬੀ ਪੀ ਐਲ ਪਈ ਹੈ, ਬਜਾਜ, ਓਰੀਐਂਟ, ਹਿੰਦਵੇਅਰ, ਹਰ ਕੰਪਨੀ ਹੈਗੀ ਹੈ।
ਬਜਾਜ ਦਾ ਪਿਆ ਜੀ, ਬੀ ਪੀ ਐਲ ਦਾ ਪਿਆ, ਔਰ ਹਿੰਦਵੇਅਰ ਦਾ ਪਿਆ।
ਰੇਟ ਛੇ ਹਜ਼ਾਰ ਰੁਪਏ ਇਹਨਾਂ ਨੇ ਕਹਿਤਾ। ਕਿੰਨੇ ਲੀਟਰ ਦਾ ਹੋਊਗਾ ਜੀ?
ਪੱਚੀ ਲੀਟਰ ਦਾ ਜੀ, ਪੱਚੀ ਲੀਟਰ ਦਾ ਜੀ।
ਅੱਛਾ, ਪੱਚੀ ਲੀਟਰ ਦਾ, ਬਹੁਤ ਵਧੀਆ। ਫਿਰ ਇੰਸਟੈਂਟ ਗੀਜ਼ਰ ਨੇ, ਪੱਚੀ ਲੀਟਰ ਹੈ, ਮਤਲਬ ਇੱਕ ਵਾਰ ਸੁੱਚ ਲਾਇਆ।
ਗਲਾਸ ਲਾਈਨ ਗੀਜ਼ਰ ਹੈ ਜੀ, ਗਲਾਸ ਲਾਈਨ ਗੀਜ਼ਰ ਹੈ, ਜਿਹਦੀ ਕਿ ਬਾਡੀ ਨਹੀਂ ਗਲਦੀ ਹੈ।
ਹਾਂਜੀ, ਗਲਾਸ ਲਾਈਨ।
ਹਾਂ ਹਾਂ, ਸੋਰੇ ਕਰਕੇ ਆਪਣੇ ਏਰੀਏ ਦੇ ਵਿੱਚ ਵੀ ਹੈ ਕੁਝ, ਸੋਰੇ ਕਰਕੇ ਆਪਣੀ ਇਹ ਗੀਜ਼ਰ ਖਰਾਬ ਹੋ ਜਾਂਦੇ ਨੇ, ਇਹੋ ਜਿਹਾ ਕੋਈ ਦਿੱਕਤ ਨਹੀਂ ਆਊਗੀ।
ਹਾਂ, ਇਹ ਬੜੀ ਦਿੱਕਤ ਆਉਂਦੀ ਹੈ ਕਿਉਂਕਿ ਦੋ ਚਾਰ ਸਾਲ ਬਾਅਦ ਗੀਜ਼ਰ ਸੋਰੇ ਦੇ ਨਾਲ। ਹਾਂ ਬਿਲਕੁਲ। ਹੂੰ ਹੂੰ
ਗਲਾਸ ਲਾਈਨ ਗੀਜ਼ਰ ਹੈ ਤੁਹਾਨੂੰ, ਜਿਹਦੀ ਕਿ ਬੀ ਪੀ ਐਲ ਦਾ ਗੀਜ਼ਰ ਹੈ, ਅੱਠ ਸਾਲ ਦੀ ਕੰਪਨੀ ਗਾਰੰਟੀ ਵਾਰੰਟੀ ਹੈ, ਇੰਸਟਾਲੇਸ਼ਨ ਕੰਪਨੀ ਦੀ ਫ੍ਰੀ ਹੈ ਵਿੱਚ।
ਜੀ, ਮਤਲਬ ਕੰਪਨੀ ਵਾਲਾ ਲਗਾ ਜੂਗਾ, ਸਾਨੂੰ ਕੋਈ ਦਿੱਕਤ ਨਹੀਂ।
ਹਾਂ, ਛੇ ਹਜ਼ਾਰ ਦੇ ਵਿੱਚ ਤੁਹਾਨੂੰ ਕੰਪਨੀ ਵਾਲਾ ਘਰੇ ਆ ਕੇ ਗੀਜ਼ਰ ਵੀ ਫਿੱਟ ਕਰਕੇ ਦੇ ਕੇ
ਲਓ ਵੀ ਆਹ ਵੀ ਫਾਇਦਾ ਹੋ ਗਿਆ ਹੁਣ, ਕਿਉਂਕਿ ਛੇ ਹਜ਼ਾਰ ਰੁਪਇਆ ਦਿਓ, ਰੋਹਿਤ ਜੀ ਨੂੰ ਜਮ੍ਹਾਂ ਕਰਾਓ, ਗੀਜ਼ਰ ਤੁਹਾਡੇ ਘਰ ਲੱਗ ਜੂਗਾ, ਫਿਰ ਆਰਾਮ ਨਾਲ ਕੋਸੇ ਕੋਸੇ ਪਾਣੀ ਦੇ ਵਿੱਚ ਨਹਾਓ।
ਜਾਊਗਾ।
ਸੋ ਬਹੁਤ ਵਧੀਆ ਤੁਸੀਂ ਇਹ ਕਰਤਾ ਹੈ ਜੀ। ਰਾਇਲ ਮਾਲ ਤੇ ਪਹੁੰਚ ਜਾਓ ਫਟਾਫਟ, ਸਾਈ ਮਾਰਕੀਟ ਡਾਕਟਰ ਭਟਨਾਗਰ ਦੇ ਬਿਲਕੁਲ ਸਾਹਮਣੇ। ਜਲਦੀ ਕਰੋ ਜਿਹਨੇ ਜਿਹਨੇ ਗੀਜ਼ਰ ਲਗਾਣੇ ਆ, ਠੰਡੇ ਠੰਡੇ ਪਾਣੀ ਤੋਂ ਬਚਣਾ ਤੇ ਰਾਇਲ ਮਾਲ ਆ ਜਾਓ। ਰਾਇਲ ਮਾਲ ਦੇ ਵਿੱਚ ਜਾ ਕੇ ਪਤਾ ਲੱਗਦਾ ਵੀ ਕਿੱਡੇ ਕਿੱਡੇ ਵੱਡੇ ਫਰਿੱਜ ਨੇ। ਆਹ ਫਰਿੱਜ ਪਏ ਆ, ਛੋਟੇ ਪਏ ਆ, ਡਬਲ ਡੋਰ ਪਏ ਆ, ਸਾਈਡ ਬਾਈ ਸਾਈਡ ਪਏ ਆ, ਅਲਮਾਰੀਆਂ ਵਰਗੇ ਫਰਿੱਜ ਪਏ ਆ ਇਹਨਾਂ ਕੋਲ। ਕਹਿੰਦੇ ਸਸਤੇ ਬੜੇ ਦਿੰਦੇ ਆ। ਰੋਹਿਤ ਜੀ ਮੇਰੇ ਨਾਲ ਹੈ। ਰੋਹਿਤ ਜੀ, ਸਸਤੇ ਕਿਵੇਂ ਦਿੰਦੇ ਹੋ ਇਹ ਦੱਸੋ ਸਾਨੂੰ।
ਸਰ, ਸਾਡੇ ਕੋਲ ਜਿਹੜਾ ਫਰਿੱਜ ਹੁੰਦਾ ਉਹਨਾਂ ਤੇ ਮਾਈਨਰ ਜਾਂ ਸਕ੍ਰੈਚ ਜਾਂ ਡੈਂਟ ਹੁੰਦਾ, ਜਿਵੇਂ ਆਹ ਡੈਂਟ ਪਿਆ ਹੋਇਆ, ਅੰਦਰੋਂ ਬਿਲਕੁਲ ਫਰੈਸ਼ ਫਰਿੱਜ ਫਰਿੱਜ ਹੈ ਜੀ, ਬਿਲਕੁਲ ਨਵਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂ ਵੀ ਯੂਜ਼ਡ ਹੈ ਜਾਂ ਕੁਛ ਹੈ, ਬਿਲਕੁਲ ਨਵਾਂ ਫਰਿੱਜ ਹਰ ਇੱਕ ਤਰ੍ਹਾਂ ਦਾ,
ਆ ਜਿਵੇਂ ਆਹ ਡੈਂਟ ਲੱਗਿਆ ਹੋਇਆ, ਪਰ ਅੰਦਰੋਂ ਕਿਵੇਂ ਹੈ ਜੀ ਫਰਿੱਜ? ਵਾਹ ਜੀ ਵਾਹ ਵਾਹ, ਓਕੇ। ਹਾਂ ਦੇਖੋ ਜੀ, ਅੰਦਰੋਂ ਬਿਲਕੁਲ ਨਵਾਂ ਪਿਆ। ਆਹ ਥੋੜਾ ਜਿਹਾ ਡੈਂਟ ਜਿਹੜਾ ਹੈ ਇਸ ਤੇ ਆਹ ਆ, ਇਹ ਤਾਂ ਜਾਂਦੇ ਲੈ ਜਾਂਦੇ ਵੀ ਲੈ ਜਾਂਦਾ ਕਿਸੇ ਬੱਚਾ ਵੀ ਮਾਰ।
ਹਲਕਾ ਮਾਈਨਰ ਡੈਂਟ ਹੈ। ਜਾਂਦੇ ਲੈ ਜਾਂਦੇ। ਹਾਂ ਸਰ, ਇਹ ਆਨਲਾਈਨ ਤੋਂ ਵੀ ਤੁਹਾਨੂੰ ਸਸਤਾ ਪੈਂਦਾ।
ਰੇਟ ਕਿੰਨਾ ਕੁ ਫਰਕ ਹੈ ਜੀ ਇਹ ਦੱਸੋ ਨਾ। ਅੱਛਾ, ਜਿਹੜਾ ਆਨਲਾਈਨ ਆ ਰਿਹਾ ਉਸ ਤੋਂ ਵੀ ਸਸਤਾ।
ਹਾਂ, ਉਸ ਤੋਂ ਵੀ ਸਸਤਾ ਪਊ।
ਇੱਕ ਸਾਈਡ ਬਾਈ ਸਾਈਡ ਬਹੁਤ ਵੱਡੇ ਵੱਡੇ ਫਰਿੱਜ ਪਏ ਆ,
Side by side sir fridge ਮੈਂ ਤੁਹਾਨੂੰ ਤੀਹ ਹਜ਼ਾਰ ਰੁਪਏ ਦੀ ਰੇਂਜ ਤੋਂ ਦੇ ਦੂੰ, ਤੀਹ ਹਜ਼ਾਰ ਰੁਪਏ ਤੋਂ।
ਤੀਹ ਹਜ਼ਾਰ ਰੁਪਏ ਦਾ, ਵੈਸੇ ਉਹ ਲੱਖ ਰੁਪਏ ਦਾ ਮੇਰੇ ਖਿਆਲ।
ਲੱਖ ਰੁਪਏ ਦਾ ਕੋਈ ਅੱਸੀ ਹਜ਼ਾਰ ਰੁਪਏ ਦਾ ਫਰਿੱਜ ਹੁੰਦਾ, ਆਪਾਂ ਘੱਟੋ ਘੱਟ ਅੱਸੀ ਹਜ਼ਾਰ ਰੁਪਏ ਦਾ ਫਰਿੱਜ ਹੁੰਦਾ, ਮੈਂ ਤੀਹ ਹਜ਼ਾਰ ਰੁਪਏ ਦਾ ਤੁਹਾਨੂੰ ਫਰਿੱਜ ਦੇ ਦੂੰਗਾ ਸਾਈਡ ਬਾਏ ਸਾਈਡ।
ਹਾਂ ਚਲੋ ਜੀ, ਆਹ ਵੀ ਵਧੀਆ ਹੋ ਗਿਆ ਜੀ। ਛੋਟੇ ਮੋਟੇ ਡੈਂਟ ਨੇ ਫਰਿੱਜ ਦੇ ਵਿੱਚ, ਪਰ ਇਹ ਕਹਿੰਦੇ ਆਨਲਾਈਨ ਉਹ ਵੀ ਸਸਤੇ ਦਾਂਗੇ। ਜਿਹੜਾ ਸਾਈਡ ਬਾਈ ਸਾਈਡ ਵੱਡਾ ਫਰਿੱਜ ਹੈ ਉਹ ਤੀਹ ਹਜ਼ਾਰ ਰੁਪਏ ਦਾ ਮਿਲ ਜੂਗਾ, ਜਿਹਦੀ ਕੀਮਤ ਕਿਸੇ ਦੀ ਅੱਸੀ ਹਜ਼ਾਰ ਹੈ, ਕਿਸੇ ਦੀ ਲੱਖ ਹੈ, ਉਹ ਤੀਹ ਹਜ਼ਾਰ ਰੁਪਏ ਦੇ ਵਿੱਚ। ਇੱਕ ਵਾਰ ਆਓ ਦੇਖੋ, ਆਹ ਛੋਟੇ ਫਰਿੱਜ ਵੀ ਤੁਸੀਂ ਰੱਖੇ ਹੋਏ ਆ, ਇਹ ਆਮ ਪਰਿਵਾਰ ਦੇ ਵਿੱਚ ਛੋਟੇ ਘਰ ਦੇ ਵਿੱਚ ਚਾਹੀਦੇ ਆ।
ਛੋਟੇ ਫਰਿੱਜ
ਇਹ ਕਿੰਨੇ ਕੁ ਸਸਤੇ ਆ ਜੀ?
ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਾ ਫਰਿੱਜ ਡੈਂਟਡ ਸਾਡੇ ਕੋਲ ਜਿੰਨਾ ਹਲਕਾ ਮਾਈਨਰ ਡੈਂਟ, ਮਾਈਨਰ ਸਕ੍ਰੈਚ ਹੁੰਦਾ।
ਇਹ ਵੀ ਡੈਂਟਡ ਹੈ ਕਿ ਸਿੱਧੇ? ਅੱਛਾ, ਮਾੜਾ ਮੋਟਾ, ਠੀਕ ਹੈ ਜੀ, ਫਿਰ ਇਹਦੇ ਕੋਈ ਦਿੱਕਤ ਨਹੀਂ ਜੀ, ਇਹ ਬੜਾ ਸੋਹਣਾ ਪਿਆ।
ਹਾਂ,
ਕਹਿੰਦੇ ਹਲਕਾ ਜਿਹਾ ਡੈਂਟ ਹੋਊਗਾ ਜਾਂ ਕੋਈ ਸਕ੍ਰੈਚ ਹੋਊਗਾ, ਅੰਦਰੋਂ ਨਵੇਂ ਹੈ, ਹਾਂ, ਜਾਂ ਫਿਰ ਇਹਨਾਂ ਦਾ ਡੱਬਾ ਨਹੀਂ ਹੋਊਗਾ, ਹਨਾ।
ਅੰਦਰੋਂ ਸਾਰੇ ਅਨਯੂਜ਼ਡ, ਬਿਲਕੁਲ ਨਵੇਂ ਫਰੈਸ਼ ਜਾਂ ਡੱਬਾ। ਹਾਂ, ਕਈਆਂ ਦਾ ਡੱਬਾ ਨਹੀਂ।
ਚਲੋ ਇਹ ਵੀ ਵਧੀਆ ਗੱਲ ਹੈ ਜੀ। ਜੇਕਰ ਤੁਸੀਂ ਫਰਿੱਜ, ਆਹ ਜਿਹੜੇ ਅਲਮਾਰੀ ਟਾਈਪ Fridge ਹੈ ਸਾਈਡ ਬਾਈ ਸਾਈਡ ਉਹ ਲੈਣੇ ਹੈ, ਛੋਟਾ Fridge ਲੈਣਾ ਹੈ, ਤੁਸੀਂ Washing Machine ਲੈਣੀ ਹੈ, ਤੁਸੀਂ ਕੋਈ ਵੀ ਚੀਜ਼ ਦੁਨੀਆ ਦੀ ਲੈਣੀ ਹੈ, ਤੁਸੀਂ ਰਾਇਲ ਮਾਲ ਤੇ ਪਹੁੰਚ ਜਾਓ, ਹਰ ਚੀਜ਼ ਮਿਲੂਗੀ, ਪਰ ਬਾਜ਼ਾਰ ਨਾਲੋਂ ਸਸਤੀ,
ਹਰ ਇੱਕ ਆਨਲਾਈਨ ਨਾਲੋਂ ਵੀ ਸਸਤੀ,
ਆਨਲਾਈਨ ਨਾਲੋਂ ਵੀ ਸਸਤੀ। ਲੋਕ ਕਹਿੰਦੇ ਬਾਜ਼ਾਰ ਤੋਂ ਨਾਲੋਂ ਸਸਤਾ ਆਨਲਾਈਨ, ਪਰ ਇਹ ਕਹਿੰਦੇ ਆਨਲਾਈਨ ਨਾ ਜਾਓ, ਉਸ ਤੋਂ ਨਾਲੋਂ ਵੀ ਸਸਤਾ ਇੱਥੇ ਲੈ ਲਓ।
ਆਨਲਾਈਨ ਤੋਂ ਵੀ ਸਸਤਾ ਵੀ ਸਸਤਾ ਅਸੀਂ ਦੇਵਾਂਗੇ।
ਚਲੋ ਹੋਰ ਦੇਖਦੇ ਹਾਂ ਜੀ ਕੀ ਕੀ ਪਿਆ ਤੁਹਾਡੇ ਕੋਲ, ਆ ਜਾਓ ਫਿਰ।
ਹਾਂਜੀ ਸਰ, ਆਓ।
ਸੋ ਹੁਣ ਅਸੀਂ ਪਹੁੰਚ ਗਏ Washing Machine ਵਾਲੇ ਏਰੀਏ ਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ L E D ਵੀ ਦਿਖਾਊਂਗਾ। ਫਿਲਹਾਲ ਦੇਖੋ Washing Machine, ਮਾਈਕ੍ਰੋਵੇਵ ਓਵਨ, ਸਾਰੀ ਬੜੀ ਵੱਡੀ ਜਿਹੜੀ ਇਹਨਾਂ ਕੋਲ ਕਹਿ ਲਈਏ ਕਿ ਵੈਰਾਈਟੀ ਹੈਗੀ ਹੈ। ਇਹ ਫੁੱਲੀ ਆਟੋ ਹੈ ਜੀ?
ਫੁੱਲੀ ਆਟੋਮੈਟਿਕ ਮਸ਼ੀਨ ਜੀ I F B ਦੀ।
ਓਕੇ,
ਹਾਂ, L G ਦੀ ਮਿਲ ਜੂ, Samsung ਦੀ ਮਿਲ ਜੂ, Bosch ਦੀ ਮਿਲ ਜੂਗੀ, ਹਰ ਇੱਕ ਕੰਪਨੀ ਦੀ ਮਿਲ ਜੂ, ਵਰਲਪੂਲ ਦੀ।
ਮਤਲਬ ਹਰ ਕੰਪਨੀ ਮਿਲ ਜੂਗੀ। ਮੈਨੂੰ ਤਾਂ ਰੇਟ ਵਾਲੀ ਗੱਲ ਦੱਸੋ ਜੀ, ਕੰਪਨੀ ਦਾ ਠੀਕ ਹੈ ਸਾਰੀ।
ਰੇਟ ਵਾਲੀ ਗੱਲ ਸਰ, ਇਹ ਵਾਲੀ ਮਸ਼ੀਨ ਹੈ ਜਿਹੜੀ ਕਿ ਆਨਲਾਈਨ ਬਿਆਲੀ ਹਜ਼ਾਰ ਰੁਪਏ ਦੀ ਹੈ, ਆਪਣੇ ਕੋਲ ਇਹ ਮਸ਼ੀਨ ਤੇਤੀ ਹਜ਼ਾਰ ਰੁਪਏ।
ਹੂੰ ਠੀਕ ਹੈ।
ਹਾਂਜੀ, ਸਿੰਪਲ ਸਰ ਸਾਰੀਆਂ ਤੁਹਾਨੂੰ ਦਊਂਗਾ ਕੰਪਨੀ ਗਰੰਟੀ ਵਾਰੰਟੀ ਨਾਲ, ਬਿਲਕੁਲ ਫਰੈਸ਼।
ਅੱਛਾ, ਤੇ ਆ ਜਿਹੜੀਆਂ ਸਿੰਪਲ ਨੇ ਜੀ? ਠੀਕ ਹੈ,
ਹਾਂਜੀ, ਜਿਹੜੀ ਕਿ ਸੈਮੀ ਆਟੋਮੈਟਿਕ ਮਸ਼ੀਨ ਆ ਆਪਣੇ ਕੋਲ ਅੱਠ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ,
ਮਤਲਬ ਅੱਠ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜੂਗੀ ਜੀ, ਗਰੰਟੀ ਵਾਰੰਟੀ ਨਾਲ ਦੇਣਗੇ, ਇਹ ਚ ਕੋਈ ਡੈਂਟ ਨਹੀਂ ਹੈ, ਓਰੀਜਨਲ ਹੈ, ਫਰੈਸ਼ ਹੈ।
ਬਿਲਕੁਲ ਫਰੈਸ਼।
ਤੇ ਇਹ ਵਾਲੀ ਜਿਹੜੀ ਬਿਆਲੀ ਹਜ਼ਾਰ ਰੁਪਏ ਦੀ ਆਨਲਾਈਨ ਹੈ, ਇਹ ਕਿੰਨੇ ਦੀ ਹੈ ਜੀ?
ਇਹ ਸਾਡੇ ਕੋਲ ਤੇਤੀ ਹਜ਼ਾਰ ਰੁਪਏ ਦੀ ਹੈ, ਨੌ ਹਜ਼ਾਰ ਰੁਪਏ ਵਿੱਚ।
ਨੌ ਹਜ਼ਾਰ ਰੁਪਏ ਬਚ ਜੂਗਾ ਸਿੱਧਾ। ਚਲੋ ਵਧੀਆ ਜੀ, ਫਿਰ ਠੰਡ ਦਾ ਸੀਜ਼ਨ ਹੈ, ਲੋਕ ਹੁਣ ਕੱਪੜੇ ਧੋਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦੇ ਆ, ਤੇ ਆ ਜਾਓ, ਇਹ ਸਕ੍ਰੈਚ ਤੇ ਉਹ ਹੋਏਗਾ।
ਹਾਂਜੀ ਹਾਂ, ਇਹ ਵੀ ਮਾਈਨਰ ਡੈਂਟ ਤੇ ਸਕ੍ਰੈਚ ਵਾਲੀ, ਮਾਈਨਰ ਡੈਂਟ ਸਕ੍ਰੈਚ।
ਠੀਕ ਹੈ। ਤੇ ਆ ਮਾਈਕਰੋ ਵਾਲੇ ਪਾਸੇ ਆ ਜਾਈਏ ਜੀ, ਬੜੇ ਵਧੀਆ ਵਧੀਆ ਮਾਈਕਰੋ ਓਵਨ ਪਏ ਆ, ਇਹਨਾਂ ਦਾ ਕੀ ਸੀਨ ਹੈ?
ਹਾਂਜੀ,
ਇਹ ਵੀ ਥੋੜੇ ਸਸਤੇ ਹੈ ਕਿ ਨਹੀਂ?
ਇਹ ਸਰ ਸਾਰੇ ਸਸਤੇ ਨੇ, L G ਦੇ ਮਾਈਕ੍ਰੋਵੇਵ ਨੇ ਸਾਰੇ, ਕਨਵੈਨਸ਼ਨ ਵਾਲੇ ਨੇ ਸਰ, ਬਿਲਕੁਲ ਜਿਹੜੇ ਫੁੱਲੀ ਹੁੰਦੇ ਨੇ ਆਪਣੇ।
ਹੂੰ ਠੀਕ ਹੈ। ਹੂੰ
ਤੇ ਇਹ ਮਾਈਕ੍ਰੋਵੇਵ ਜਿਹੜਾ ਕਿ ਆਪਾਂ ਪੰਦਰਾਂ ਹਜ਼ਾਰ ਰੁਪਏ ਦਾ ਦਵਾਂਗੇ।
ਅੱਛਾ, ਇਹ ਤੁਸੀਂ ਲਿਖਿਆ, ਅੱਛਾ ਪੰਦਰਾਂ ਹਜ਼ਾਰ ਦਾ ਲਿਖਿਆ, ਸਤਾਈ ਹਜ਼ਾਰ ਰੁਪਏ ਆਨਲਾਈਨ, ਸਤਾਈ।
ਹਾਂ, ਸਤਾਈ ਹਜ਼ਾਰ ਰੁਪਏ ਐਮ ਆਰ ਪੀ ਹੈ ਇਹਦੀ, ਬਾਈ ਹਜ਼ਾਰ ਦਾ ਆਨਲਾਈਨ ਹੈ, ਪੰਦਰਾਂ ਹਜ਼ਾਰ ਰੁਪਏ ਦਾ ਅਸੀਂ ਦਵਾਂਗੇ।
ਹਾਂ ਹਾਂ, ਵਾਹ ਜੀ ਵਾਹ, ਮਤਲਬ ਫਾਇਦਾ ਤਾਂ ਹੈਗਾ ਹੀ ਹੈ। ਵੈਰਾਈਟੀ ਵੀ ਬੜੀ ਅੱਛੀ ਪਈ ਹੈ, ਮਸ਼ੀਨਾਂ ਦੀ ਵੈਰਾਈਟੀ ਤੁਹਾਡੇ ਕੋਲ ਬਹੁਤ ਹੈ, ਮਾਈਕ੍ਰੋਵੇਵ ਬਹੁਤ ਨੇ, ਓਵਨ ਬਹੁਤ ਨੇ। ਸੋ ਇਸ ਤੋਂ ਇਲਾਵਾ ਗੋਦਾਮ 'ਚ ਵੀ ਵਾਧੂ ਮਾਲ ਪਿਆ,
ਕਿੱਦਾਂ ਸਾਰੇ ਹਰ ਇੱਕ ਵੈਰਾਈਟੀ ਤੁਹਾਨੂੰ ਪੂਰੀ ਮਿਲੂਗੀ, ਕੋਈ ਇਹ ਨਹੀਂ ਹੈਗਾ ਵੀ ਦੋ ਚਾਰ ਪੀਸ ਪਏ ਨੇ, ਪੂਰੀ ਰੇਂਜ ਮਿਲੂਗੀ ਹਰ ਇੱਕ ਤਰ੍ਹਾਂ ਦੀ, ਸਭ ਕੁਝ ਮਿਲੂਗਾ ਜੀ।
ਪੂਰੀ ਮਿਲੂਗੀ। ਹੂੰ ਜੇ ਕੋਈ ਕਹਿੰਦਾ ਮੈਨੂੰ ਦਸ ਪੰਦਰਾਂ ਇਕੱਠੇ ਚਾਹੀਦੇ ਆ, ਸਭ ਕੁਝ ਮਿਲ ਜੂਗਾ।
ਹਾਂ, ਨਾਲ ਦੀ ਨਾਲ।
L E D ਵੀ ਮੈਂ ਸੁਣਿਆ ਤੁਸੀਂ ਬਹੁਤ ਸਸਤੀ ਦੇ ਰਹੇ ਹੋ।
L E D sir ਆਪਣੇ ਕੋਲ ਸਾਰੀਆਂ ਪਈਆਂ ਨੇ ਜਿਹੜੀਆਂ ਕਿ ਹਰ ਇੱਕ L E D online ਨਾਲੋਂ ਸਸਤੀ।
ਹੂੰ ਸੋ ਰਾਇਲ ਮਾਲ ਵਾਲਿਆਂ ਨੇ ਬੜੇ ਸਾਰੇ ਇੰਤਜ਼ਾਮ ਕੀਤੇ ਹੋਏ, ਇੱਕ ਨਵਾਂ ਯੰਤਰ ਰੱਖਿਆ ਹੋਇਆ, ਮੈਂ ਦੇਖ ਰਿਹਾ ਕੀ ਚੀਜ਼ ਹੈ। ਰੋਹਿਤ ਜੀ, ਹੈ ਕੀ ਇਹ?
ਸਰ ਇਹ ਕਾਰ ਵਾਸ਼ਰ ਨਹੀਂ ਹੈ ਆਪਣੇ, ਕਾਰ ਵਾਸ਼ਰ।
ਅੱਛਾ, ਕਾਰ ਧੋਣ ਵਾਸਤੇ ਹੈ, ਠੀਕ ਹੈ।
ਹਾਂਜੀ, ਜਿਹੜਾ ਕਿ ਤੁਹਾਨੂੰ ਬਲੈਕ ਡੈਕਰ ਦਾ ਮਿਲ ਜੂਗਾ, ਬੋਸ਼ ਦਾ ਮਿਲ ਜੂਗਾ, ਡੀਲੈਕਟ ਦਾ ਮਿਲ ਜੂਗਾ।
ਹਾਂ ਹਾਂ ਜੀ, ਮਤਲਬ ਸਾਰੇ ਜਿਹੜਾ ਪ੍ਰੈਸ਼ਰ ਦੇ ਨਾਲ ਕਾਰ ਧੋ ਲੈਂਦੇ ਆ।
ਸਾਡੇ ਕੋਲ ਸਾਰੀ ਤ- ਤਕਰੀਬਨ ਸਾਡੇ ਕੋਲ ਪੂਰਾ ਹੀ ਘਰੇ।
ਅੱਜ ਕੱਲ੍ਹ ਬੜੇ ਬੰਦੇ ਕਹਿੰਦੇ ਆ ਵੀ ਕਾਰ ਆਪਣੇ ਘਰੇ ਧੁਲ ਜਵੇ ਤੇ ਸੌਖੀ ਧੁਲ ਜਵੇ।
ਹਾਂ, ਹਰ ਇੱਕ ਦੇ ਘਰੇ ਹੀ ਅੱਜ ਤੇ ਦੋ ਤਿੰਨ ਗੱਡੀਆਂ ਹੈਗੀਆਂ ਨੇ, ਬੰਦਾ ਕਹਿੰਦਾ ਘਰੇ ਹੀ ਲਾਓ ਧੋ ਲਓ, ਜਿਹੜਾ ਕਿ ਸਰ ਅਸੀਂ ਐਮ ਆਰ ਪੀ ਤੋਂ ਪੰਜਾਹ ਪਰਸੈਂਟ ਲੈਸ ਤੇ ਦੇ ਰਹੇ ਹਾਂ,
ਹੈਗੀ ਆ। ਹਾਂ ਜੀ। ਅੱਛਾ, ਜਿੰਨਾ ਰੇਟ ਹੈ ਉਸ ਤੋਂ ਪੰਜਾਹ ਪਰਸੈਂਟ ਲੈਸ।
ਪੰਜਾਹ ਪਰਸੈਂਟ ਲੈਸ ਤੇ।
ਕਿੰਨੇ ਕੁ ਦਾ ਪੈ ਜਾਊਗਾ ਜੀ ਇਹ?
ਸਰ ਕੋਈ ਚਾਰ ਹਜ਼ਾਰ ਦਾ ਪੈਂਦਾ, ਕੋਈ ਪੰਤਾਲੀ ਸੌ ਦਾ ਪੈਂਦਾ, ਕੋਈ ਛੇ ਹਜ਼ਾਰ ਰੁਪਏ ਦਾ ਪੈਂਦਾ।
ਵਾਹ, ਇਹਦੀ ਗਰੰਟੀ ਵਾਰੰਟੀ ਹੈਗੀ ਹੈ?
ਸਰ ਨਹੀਂ, ਗਰੰਟੀ ਵਾਰੰਟੀ ਸਰ ਖਰਾਬ ਨਹੀਂ ਹੁੰਦਾ, ਕੁਝ ਨਹੀਂ ਹੁੰਦਾ ਸਰ।
ਇਸ ਦੀ ਕੋਈ ਗਰੰਟੀ ਨਹੀਂ ਹੈ, ਪਰ ਇਹ ਖਰਾਬ ਹੁੰਦਾ ਕਿ ਨਹੀਂ?
ਇਹਨੂੰ ਤੁਹਾਨੂੰ ਪੀਸ ਚੈੱਕ ਕਰਕੇ ਦੇਵਾਂਗੇ, ਸਭ ਕੁਝ ਕਰਕੇ ਦੇਵਾਂਗੇ, ਕੁਝ ਨਹੀਂ ਖਰਾਬ ਹੁੰਦਾ।
ਹੂੰ ਠੀਕ ਹੈ। ਆਹ ਅੱਜ ਕੱਲ੍ਹ ਬਹੁਤ ਸਾਰੇ ਲੋਕ ਇਸ ਗੱਲ ਤੋਂ ਪਰੇਸ਼ਾਨ ਹੈ ਕਿ ਜਦੋਂ ਵੀ ਗੱਡੀ ਕੱਢਣੀ ਹੈ ਤੇ ਉਹ ਲੈ ਕੇ ਜਾਣੀ ਪੈਂਦੀ ਹੈ, ਤੇ ਇੱਕ ਗੱਡੀ ਧਵਾਉਣ ਦਾ ਢਾਈ ਸੌ ਤਿੰਨ ਸੌ ਰੁਪਏ ਮਿਨੀਮਮ ਹੈ।
ਹਾਂ ਸਰ, ਅੱਜ ਕੱਲ੍ਹ ਟਾਈਮ ਨਹੀਂ ਹੈ, ਸਭ ਤੋਂ ਬੜੀ ਹੈ।
ਟਾਈਮ ਨਹੀਂ ਹੈ, ਬਿਲਕੁਲ ਠੀਕ ਹੈ, ਘੰਟਾ ਦੋ ਘੰਟੇ ਖਰਾਬ ਹੋ ਜਾਂਦੇ ਆ। ਬੰਦਾ ਕਹਿੰਦਾ ਮੈਂ ਨਿਕਲਾਂ ਦਸ ਮਿੰਟ 'ਚ, ਮੈਂ ਗੱਡੀ ਤੇ ਪ੍ਰੈਸ਼ਰ ਨਾਲ ਪਾਣੀ ਮਾਰਾਂ, ਮੇਰੀ ਗੱਡੀ ਸਾਫ਼ ਤੇ ਮੈਂ ਚੱਲ ਜਾਂ। ਇਹਦੇ ਲਈ ਸੌਖਾ ਤਰੀਕਾ ਤੁਸੀਂ ਕੱਢ ਲਿਆ, ਮਤਲਬ ਇਹ ਚਾਰ ਪੰਜ ਹਜ਼ਾਰ ਦਾ ਮਿਲ ਜੂਗਾ, ਸ਼ੁਰੂ ਹੈ ਚਾਰ ਹਜ਼ਾਰ ਰੁਪਏ ਤੋਂ।
ਚਾਰ ਹਜ਼ਾਰ ਰੁਪਏ ਤੋਂ ਸਰ ਸ਼ੁਰੂ ਆ ਆਪਣੇ ਕੋਲ। ਹਾਂਜੀ
ਸੋ ਵਧੀਆ ਜੀ, ਜੇਕਰ ਤੁਸੀਂ ਲੈਣਾ ਪੰਜਾਹ ਪਰਸੈਂਟ ਲੈਸ ਹੈ, ਜੋ ਪ੍ਰਿੰਟ ਹੈ ਜੋ ਮਾਰਕੀਟ ਦੇ ਵਿੱਚ ਮਿਲਦਾ ਉਹਦੇ ਨਾਲੋਂ ਪੰਜਾਹ ਪਰਸੈਂਟ ਲੈਸ ਹੈ।
ਰਾਇਲ ਮਾਲ ਦੇ ਉੱਤੇ ਤੁਸੀਂ ਆਓ ਤੇ ਆਪਣੀ ਗੱਡੀ ਹਰ ਰੋਜ਼ ਆਪਣੇ ਹੱਥ ਨਾਲ ਧੋਵੋ, ਪਾਣੀ ਦੀ ਬਚਤ ਵੀ ਹੋਊਗੀ।
ਤੋ ਪਾਣੀ ਦੀ ਬਹੁਤ ਬੱਚਤ ਹੈ ਸਰ।
ਹਾਂ
ਇਹ ਲਾ ਲਓ ਅਸੀਂ ਖੁਦ ਯੂਜ਼ ਕਰਦੇ ਹਾਂ, ਇੱਕ ਬਾਲਟੀ ਨਾਲ ਤੁਹਾਡੀ ਪੂਰੀ ਗੱਡੀ ਧੋ ਦਿੰਦਾ, ਬਿਲਕੁਲ ਬਹੁਤ ਵਧੀਆ,
ਬਸ ਚਲੋ ਪ੍ਰੈਸ਼ਰ ਹੈ ਨਾ, ਕਿਉਂਕਿ ਪ੍ਰੈਸ਼ਰ ਨਾਲ ਪਾਣੀ ਵੱਜਦਾ ਤੇ ਇੱਕ ਬਾਲਟੀ ਦੇ ਨਾਲ ਪੂਰੀ ਗੱਡੀ ਸਾਫ਼ ਹੋ ਜਾਏਗੀ।
ਪੂਰੀ ਗੱਡੀ ਸਾਫ਼।
ਥੋੜੀ ਜਿਹੀ ਮਿਹਨਤ ਤਾਂ ਲੱਗੇਗੀ ਪਰ ਪਾਣੀ ਬਚੂਗਾ, ਇਸ ਗੱਲ ਦਾ ਖਿਆਲ ਰੱਖਿਓ, ਤੁਹਾਡੇ ਪੈਸੇ ਵੀ ਬਚਣਗੇ, ਸਮਾਂ ਵੀ ਬਚੂਗਾ। ਇਸ ਕਰਕੇ ਜਿਹਨੂੰ ਜ਼ਰੂਰਤ ਹੈ ਉਹ ਜ਼ਰੂਰ ਆਏ। ਆਓ ਜੀ ਹੁਣ L E D ਦੇਖਦੇ ਹਾਂ ਕਿੰਨੀ ਕੁ ਵਧੀਆ ਤੁਸੀਂ L E D ਤੇ ਕਿੰਨੀ ਸਸਤੀ ਸਾਨੂੰ ਦੇ ਰਹੇ। ਸੋ ਹੁਣ ਅਸੀਂ L E D department 'ਚ ਪਹੁੰਚ ਗਏ ਹਾਂ। ਕਾਫੀ ਸਾਰੀਆਂ L E Ds ਤੁਸੀਂ ਇੱਥੇ ਲਗਾਈਆਂ, ਕਾਫੀ ਵੱਡੀ ਵੱਡੀ L E D ਜਿਹੜੀ ਹੈਗੀ ਇੱਥੇ ਲਾਈਆਂ ਹੋਈਆਂ ਨੇ। ਕਿੰਨੇ ਸਾਈਜ਼ ਤੋਂ ਲੈ ਕੇ ਕਿੰਨੇ ਸਾਈਜ਼ ਤੱਕ, ਕਿਉਂਕਿ ਅੱਜ ਕੱਲ੍ਹ ਵੱਡੀਆਂ ਵੱਡੀਆਂ ਚੱਲ ਰਹੀਆਂ, ਮੈਂ ਕਿਹਾ ਪਚਵੰਜਾ ਇੰਚ ਦੀ ਹੋਣੀ ਹੈ ਇਹ।
ਸਰ ਇਹ ਪੈਂਹਠ ਹੈ, ਪਝੱਤਰ ਮਿਲ ਜੂ, ਪਚਾਸੀ ਮਿਲ ਜੂ, ਪਚਵੰਜਾ ਇੰਚੀ ਮਿਲ ਜੂ, ਸਾਈਜ਼ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ।
ਅੱਛਾ ਹਾਂ ਠੀਕ ਹੈ।
ਇਹ ਸਾਡੀ ਡਿਸਪਲੇ ਲੱਗੀ ਹੋਈ ਹੈ।
ਹੂੰ ਹੂੰ ਸੋ ਇਸ L E D ਦੀ ਗੱਲ ਕਰ ਲੈਂਦੇ ਹਾਂ, ਕਾਫੀ ਵੱਡੀ ਲੱਗ ਰਹੀ ਹੈ, ਕੀ ਸਾਈਜ਼ ਹੈ, ਕਿਹੜੀ ਕੰਪਨੀ ਦੀ ਹੈ, ਤੁਸੀਂ ਸਸਤੀ ਕਿੰਨੀ ਦੋਗੇ?
ਸਰ ਇਹ Samsung ਦੀ L E D ਹੈ, ਪਚਵੰਜਾ ਇੰਚੀ four K ultra H D model, ਅੜਤਾਲੀ ਹਜ਼ਾਰ ਦੀ ਆਨਲਾਈਨ ਆਈ, ਬੱਤੀ ਹਜ਼ਾਰ ਰੁਪਏ ਦੀ ਆਪਾਂ ਦੇਵਾਂਗੇ ਤੁਹਾਨੂੰ, ਸੋਲਾਂ ਹਜ਼ਾਰ ਰੁਪਏ ਘੱਟ।
ਠੀਕ ਹੈ। ਹੂੰ ਸੋਲਾਂ ਹਜ਼ਾਰ ਘੱਟ Samsung ਦੀ ਪਚਵੰਜਾ ਇੰਚ ਦੀ, ਬਹੁਤ ਵਧੀਆ ਜੀ।
Samsung ਦੀ ਪਚਵੰਜਾ ਇੰਚੀ four K model ultra H D.
four K Model ਹੈ, ਅਲਟਰਾ ਐਚ ਡੀ ਹੈ, ਪਚਵੰਜਾ ਇੰਚ ਦੀ ਹੈ, ਸੋਲਾਂ ਹਜ਼ਾਰ ਘੱਟ ਤੁਸੀਂ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਜਿੰਨੀ ਮਰਜ਼ੀ ਸਰ।
ਦਸ ਵੀਹ ਪੀਸ ਲੈਣ ਹੋਣ ਮਿਲ ਜਾਣਗੇ ਜਿੰਨੇ ਮਰਜ਼ੀ।
ਹਾਂਜੀ ਸਰ, ਇਹਦਾ ਡਿਸਪਲੇ ਲਗਾਈ ਹੋਈ ਹੈ ਆਪਣੇ ਕੋਲ ਸਟੋਰ ਦੇ ਵਿੱਚ, ਸਾਰਾ ਹਰ ਇੱਕ ਤਰ੍ਹਾਂ ਦੀ ਹਰ ਇੱਕ ਵੈਰਾਈਟੀ ਸਟਾਕ ਦੇ ਵਿੱਚ ਪਈ ਹੁੰਦੀ।
ਜੀ ਜੀ ਵੈਸੇ ਵੀ ਦੇਖੋ ਹੋਲਸੇਲ ਦਾ ਕੰਮ ਹੈ ਇਹਨਾਂ ਦਾ, ਮਾਲ ਤਾਂ ਮਿਲ ਹੀ ਜਾਏਗਾ ਜਿਹਨੇ ਲੈਣੀ ਹੈ, ਪਰ ਘਰ ਦੇ ਵਿੱਚ ਤਾਂ ਇੱਕ ਦੋ ਹੀ ਲੈਣੀ ਹੁੰਦੀ ਹੈ। ਸੋ ਬਹੁਤ ਵਧੀਆ ਜੀ।
ਐਲ ਜੀ ਦੀ ਐਲ ਜੀ ਦੀ ਮਿਲ ਜੂਗੀ, ਸੋਨੀ ਦੀ ਮਿਲ ਜੂਗੀ, ਏਸਰ ਮਿਲ ਜੂ, ਹਾਈਸੈਂਸ ਮਿਲ ਜੂ, ਹਰ ਇੱਕ ਕੰਪਨੀ ਦੇ ਮਿਲ ਜਾਣ।
ਹੂੰ ਠੀਕ ਹੈ। ਹੂੰ ਹਰ ਕੰਪਨੀ ਦੀ ਮਿਲ ਜੂਗੀ, ਪਰ ਰੇਟ Samsung ਦਾ ਹੀ ਘੱਟ ਦੋਗੇ ਕਿ ਸਾਰਿਆਂ ਦਾ ਘੱਟ ਦੋਗੇ?
ਨਹੀਂ, ਹਰ ਇੱਕ ਜਿਹੜੀ L E D ਤੁਸੀਂ ਸਾਤੋਂ ਲਓਗੇ ਉਹ ਆਨਲਾਈਨ ਤੋਂ ਤੁਹਾਨੂੰ ਲੈਸ ਮਿਲੂਗੀ ਹੀ ਮਿਲੂਗੀ।
ਠੀਕ ਹੈ, ਪਰ ਇਹ ਤੁਸੀਂ ਸਪੈਸ਼ਲ Samsung ਦੇ ਕਿਹਾ ਕਿ ਸੋਲਾਂ ਹਜ਼ਾਰ ਘੱਟ ਦਿਆਂਗੇ,
ਇਸ ਤੇ ਸਰ ਆਫਰ ਲਾਇਆ ਪਿਆ ਸੀ ਤੁਹਾਡੇ ਕਰਕੇ।
ਇਹ ਆਫਰ ਹੈ। ਅੱਛਾ ਸਾਡੇ ਕਰਕੇ, ਚਲੋ ਆਹ ਫਾਇਦਾ ਕਰਿਆ ਜੀ ਇਹਨਾਂ ਨੇ ਸਾਡਾ, ਤੁਹਾਡਾ ਵੀ ਹੋ ਜਾਊਗਾ ਵੀ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ, ਕਮੈਂਟ ਕਰਕੇ, ਲਾਈਕ ਕਰਕੇ ਇਹਨਾਂ ਕੋਲ ਪਹੁੰਚੂਗਾ, ਉਹਨੂੰ ਪਚਵੰਜਾ ਇੰਚ ਦੀ L E D H D model ਹੈ, ultra ultra H D four K ਹੈ ਤੇ ਅੜਤਾਲੀ ਹਜ਼ਾਰ ਦੀ ਬਾਜ਼ਾਰ ਦੇ ਵਿੱਚ ਹੈ, ਤੁਹਾਨੂੰ ਬੱਤੀ ਹਜ਼ਾਰ ਰੁਪਏ ਦੇ ਦੇਣਗੇ।
Ultra H D four K. ਹਾਂਜੀ ਸਰ।
ਚਲੋ ਇਹ ਬਹੁਤ ਵਧੀਆ ਜੀ। ਫਟਾਫਟ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਦੱਸ ਦਿਓ ਕਿ ਕਿਹਨੇ ਕਿਹਨੇ L E D ਲੈਣੀ ਹੈ ਤੇ ਆ ਜਾਓ। Samsung ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ, ਬਹੁਤ ਸਾਰੇ ਸਾਈਜ਼ ਨੇ ਇਹਨਾਂ ਕੋਲ, ਮਤਲਬ ਵੈਰਾਈਟੀ ਬਹੁਤ ਹੈ ਤੇ ਕੁਆਲਿਟੀ ਕੁਆਂਟੀਟੀ ਦੀ ਕੋਈ ਟੈਨਸ਼ਨ ਨਹੀਂ ਹੈ। ਹੁਣ ਇਹਦੇ 'ਚ ਮੈਂ ਇੱਕ ਸਵਾਲ ਰਹਿ ਗਿਆ ਮੇਰਾ, ਇਹਦੇ 'ਚ ਉਹ ਤਾਂ ਨਹੀਂ ਤੁਹਾਡਾ ਸਕ੍ਰੈਚ ਸਕਰੂਚ ਵਾਲਾ ਕੋਈ ਸੀਨ ਨਹੀਂ ਹੁੰਦਾ?
ਨਹੀਂ, ਇਹ ਓਪਨ ਬਾਕਸ ਹੁੰਦੀ ਹੈ ਸਰ, ਸਾਰੇ ਬਾਕਸ ਹੋਊਗਾ, ਸੀਲ ਪੈਕ ਨਹੀਂ ਹੁੰਦਾ ਬਾਕਸ।
ਅੱਛਾ ਬਾਕਸ ਨਹੀਂ ਹੋਊਗਾ, ਠੀਕ ਹੈ ਨਾ? ਹਾਂ ਸੀਲ ਪੈਕ ਨਹੀਂ ਹੋਏਗਾ, ਗਰੰਟੀ ਹੈਗੀ ਹੈ ਜੀ?
ਗਰੰਟੀ ਦਵਾਂਗੇ ਸਰ ਅਸੀਂ ਆਪਣੇ ਕੋਲੋਂ, ਇੱਕ ਸਾਲ ਦੀ ਗਰੰਟੀ ਦਵਾਂਗੇ।
ਠੀਕ ਹੈ, ਮਤਲਬ ਖਰਾਬ ਹੋਏਗੀ ਠੀਕ ਕਰੋਗੇ ਕਿ ਪੀਸ?
ਹਾਂਜੀ, ਪੀਸ ਨੂੰ ਕੋਈ ਕੁਛ ਵੀ ਦਿੱਕਤ ਸਰ ਇੱਕ ਵਾਰ ਚੈੱਕ ਕਰਵਾਵਾਂਗੇ, ਜੇ ਮੰਨ ਲਓ ਕੋਈ ਜ਼ਿਆਦਾ ਦਿੱਕਤ ਆ ਤਾਂ ਪੀਸ ਰਿਪਲੇਸ ਕਰਕੇ ਦਵਾਂਗੇ,
ਹੂੰ ਠੀਕ ਹੈ ਜੀ। ਇੱਕ ਸਾਲ ਦੇ ਵਿੱਚ ਜੇਕਰ ਤੁਹਾਡੀ L E D ਖਰਾਬ ਵੀ ਹੋ ਜਾਂਦੀ ਹੈ, ਇਹਨਾਂ ਨੂੰ ਲੱਗਦਾ ਵੀ ਉਹ ਸਹੀ ਤਰ੍ਹਾਂ ਦੀ ਮਤਲਬ ਜੇ ਪ੍ਰੋਬਲਮ ਹੈ ਕੰਪਨੀ ਲੈਵਲ ਤੇ ਹੈ, ਤਾਂ ਟੋਟਲ ਪੀਸ ਨਵਾਂ।
ਪੀਸ ਬਦਲ ਕੇ ਤੁਹਾਨੂੰ ਪੀਸ ਹੋਰ ਦਵਾਂਗੇ।
ਵਾਹ ਜੀ ਵਾਹ। ਜਿਹਨੇ ਵੀ ਹੁਣ ਦਿਮਾਗ ਦੇ ਵਿੱਚ ਹੈਗਾ ਵੀ L E D ਲਗਾਉਣੀ ਹੈ, ਵੱਡਾ ਕਮਰਾ ਬਣਾਇਆ ਉਹਦੇ ਵਿੱਚ ਪਚਵੰਜਾ ਇੰਚ ਦੀ L E D ਲਗਾਉਣੀ ਹੈ, ਤਾਂ ਬਾਜ਼ਾਰ ਨਾਲੋਂ ਸੋਲਾਂ ਹਜ਼ਾਰ ਦਾ ਫਾਇਦਾ ਤੁਹਾਨੂੰ ਰਾਇਲ ਮਾਲ ਤੇ ਹੋ ਕੇ ਮਿਲੂਗਾ। ਇੱਥੇ ਪਹੁੰਚੋ ਤੇ L E D ਦੇਖੋ। ਲਾਈਕ ਤਾਂ ਜ਼ਰੂਰ ਕਰ ਦਿਓ ਜੀ, ਲਾਈਕ ਸ਼ੇਅਰ ਵੀ ਕਰਨਾ, ਤਾਂ ਰੇਟ ਘੱਟ ਕਰ ਰਹੇ ਆ। ਤੇ ਇਸ ਦੇ ਨਾਲ ਨਾਲ ਵੱਡੀਆਂ ਤੁਸੀਂ ਕਹਿ ਰਹੇ ਸੀ ਪਚੱਤਰ ਇੰਚੀ ਹੈ, ਹੋਰ ਇਸ ਤੋਂ ਵੱਡੀਆਂ?
ਪੈਂਹਠ ਇੰਚੀ ਸਰ, ਇਹ ਪੈਂਹਠ ਇੰਚੀ ਐਮ I ਦੀ ਹੈ, ਐਮ I ਦੀ।
ਇਹ ਪੈਂਹਠ ਇੰਚੀ ਹੈ, ਠੀਕ ਹੈ, ਐਮ ਆਈ ਦੀ।
ਹਾਂਜੀ,
ਤੇ ਇਹ ਇਹਦੇ 'ਚ ਰੇਟ ਦਾ ਕਿੰਨਾ ਕੁ ਫਰਕ ਹੈ ਜੀ, ਤੇ ਵੈਸੇ ਕਿੰਨੇ ਦੀ ਹੈ?
ਇਹ ਸੰਤਾਲੀ ਹਜ਼ਾਰ ਰੁਪਏ ਦੀ ਹੈ ਸਰ, ਵੈਸੇ ਪੈਂਹਠ ਹਜ਼ਾਰ ਰੁਪਏ ਦੀ।
ਆਨਲਾਈਨ।
ਪੈਂਹਠ ਹਜ਼ਾਰ ਜਿਹੜੀ ਆਨਲਾਈਨ ਪੈਂਹਠ ਹਜ਼ਾਰ ਦੀ, ਇੱਥੇ ਸੰਤਾਲੀ ਹਜ਼ਾਰ ਰੁਪਏ ਦੀ ਤੁਸੀਂ ਦਿਓਗੇ।
ਹਾਂਜੀ, ਇੱਕ ਇੱਕ ਸਾਲ ਦੀ ਗਾਰੰਟੀ ਹੈ।
ਸਾਲ ਦੀ ਗਾਰੰਟੀ ਇਹਦੀ ਵੀ ਹੈ? ਚਲੋ, ਇਹ ਬਹੁਤ ਵਧੀਆ ਜੀ, ਗਾਰੰਟੀ ਨਾਲ ਹੈ, ਕੋਈ ਟੈਨਸ਼ਨ ਦੀ ਲੋੜ ਨਹੀਂ। ਸਿਰਫ ਡੱਬਾ ਖੁੱਲਾ ਹੋਏਗਾ, ਸੀਲ ਨਹੀਂ ਹੋਏਗੀ। ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿ ਹੋਰ ਕੀ ਸਾਡੇ ਲਈ ਲੈ ਕੇ ਆਏ ਨੇ। ਸੋ ਅਸੀਂ ਰਾਇਲ ਮਾਲ ਦੇ ਕਰੋਕਰੀ ਵਾਲੇ ਸੈਕਸ਼ਨ ਦੇ ਵਿੱਚ ਆ ਗਏ ਹਾਂ। ਇੱਥੇ ਵੀ ਖਾਸੀ ਵੈਰਾਈਟੀ ਦੇਖਣ ਨੂੰ ਮਿਲ ਰਹੀ ਹੈ। ਰੋਹਿਤ ਜੀ, ਇਹ ਵੀ ਸਸਤੀ ਹੈ?
ਸਰ, ਸਾਰੀ ਜਿਹੜੀ ਕਰੋਕਰੀ ਵੈਰਾਈਟੀ ਹੈ ਸਾਡੇ ਕੋਲ ਆਨਲਾਈਨ ਨਾਲੋਂ ਲੈਸ ਹੈ, ਸਾਰੀ ਫਰੈਸ਼ ਹੈ, ਕਿਸੇ ਤਰ੍ਹਾਂ ਦੀ ਕੋਈ ਇਹ 'ਚ ਸਕ੍ਰੈਚ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਬਿਲਕੁਲ ਫਰੈਸ਼ ਪੀਸ।
ਹੂੰ ਜੀ, ਹਾਂ ਹਾਂ, ਬਿਲਕੁਲ ਫਰੈਸ਼ ਹੈ। ਹੋਲਸੇਲ ਦੇ ਵਿੱਚ ਰੱਖਿਆ ਮਾਲ ਤੁਸੀਂ ਸਾਰਾ।
ਹਾਂ, ਹੋਲਸੇਲ 'ਚ ਹੈ ਸਾਰਾ।
ਦੇਖੋ, ਵਧੀਆ ਕੱਚ ਦਾ ਸਮਾਨ ਹੈ, ਪਲਾਸਟਿਕ ਦਾ ਸਮਾਨ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ।
ਹੂੰ ਹੂੰ
ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਹੈ, ਹੋਲਸੇਲ ਰੇਟ ਦੇ ਉੱਤੇ ਇੱਥੇ ਮਿਲੇਗੀ। ਟੋਟਲ ਫਰੈਸ਼ ਹੈ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਹੈ, ਕੋਈ ਡੱਬਾ ਡੁੱਬਾ ਕੋਈ ਇਦਾਂ?
ਟੋਟਲ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਸਰ, ਕੁਛ ਨਹੀਂ, ਸਭ ਬਿਲਕੁਲ ਫਰੈਸ਼ ਸਰ।
ਬਿਲਕੁਲ ਫਰੈਸ਼ ਆ, ਸਾਰੇ ਬਾਕਸ ਬੁਕਸ ਭਰੇ ਹੋਏ ਆ ਜੀ।
ਹਾਂਜੀ, ਸਭ ਬਿਲਕੁਲ ਫਰੈਸ਼ ਸਰ।
ਕੋਈ ਗਿਫਟ ਕਰਨਾ ਜਾਂ ਤੁਸੀਂ ਆਪਣੇ ਘਰ ਵਾਸਤੇ ਲੈਣਾ ਤੇ ਇੱਥੇ ਆ ਕੇ ਤੁਸੀਂ ਲੈ ਸਕਦੇ ਹੋ, ਵੈਰਾਈਟੀ ਇੱਥੇ ਪਹੁੰਚ ਕੇ ਚੈੱਕ ਕਰ ਸਕਦੇ ਹੋ। ਸੋ ਹੁਣ ਆ ਗਏ ਹਾਂ ਜੀ ਅਸੀਂ ਉੱਥੇ ਜਿੱਥੇ ਸਟਾਕ ਕਲੀਅਰੈਂਸ ਸੇਲ ਲੱਗੀ ਹੋਈ ਹੈ। ਜੁੱਤਾ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਇਹ ਜੁੱਤੇ ਸਾਰੇ ਇੱਥੇ ਪਏ ਨੇ, ਵੱਖ-ਵੱਖ ਕੰਪਨੀਆਂ ਦੇ ਬ੍ਰਾਂਡਡ ਸ਼ੂਜ਼ ਨੇ। ਇਹਦੇ ਉੱਤੇ ਗੱਲ ਕਰਾਂਗੇ ਆਪਾਂ ਵੀ, ਪੁੱਛਾਂਗੇ ਕਿੰਨਾ ਕੁ ਫਰਕ ਪਊਗਾ ਬਾਜ਼ਾਰ ਦੇ ਨਾਲੋਂ, ਕਿਉਂਕਿ ਦੇਖੋ ਇਹਨਾਂ ਨੇ ਹੋਲਸੇਲ 'ਚ ਢੇਰ ਲਾਏ ਹੋਏ ਨੇ, ਕੋਈ ਸਜਾਏ ਨਹੀਂ ਹੋਏ, ਪਰ ਜੁੱਤੇ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ। ਆਹ ਸਟੱਡ ਹੈ, ਸੋ ਮਤਲਬ ਹਰ ਤਰ੍ਹਾਂ ਦਾ ਜੁੱਤਾ ਪਿਆ। ਰੋਹਿਤ ਜੀ, ਇਹਦੇ 'ਚ ਕੀ ਦੇ ਰਹੇ ਹੋ ਕੋਈ ਖਾਸ? ਦੇਖੋ, ਮੈਂ ਦੇਖ ਰਿਹਾ ਕੰਪਨੀਆਂ ਬਹੁਤ ਵੱਡੀਆਂ ਵੱਡੀਆਂ ਤੁਸੀਂ ਰੱਖੀਆਂ ਹੋਈਆਂ ਨੇ।
ਕੰਪਨੀ ਸਰ ਸਾਰੀਆਂ ਮਿਲ ਜਾਣਗੀਆਂ, ਐਡੀਡਾਸ, ਨਾਈਕ, ਸਕੈਚਰ, ਏਸਿਕਸ, ਹਾਂਜੀ, ਸਾਰੀ ਕੰਪਨੀ ਦੇ ਸ਼ੂਜ਼ ਨੇ
ਹੂੰ ਜੀ, ਅੱਛਾ, ਸਕੈਚਰ ਦੇ ਵੀ ਹੈ। ਅੱਛਾ, ਸਾਰੀ ਕੰਪਨੀਆਂ ਦੇ ਸ਼ੂਜ਼ ਨੇ। ਠੀਕ ਹੈ, ਤੇ ਕੀ ਲੈਸ ਕੀ ਦੇ ਰਹੇ ਹੋ ਇਹਦੇ ਵਿੱਚ?
ਸਰ। ਇਹ ਆਪਾਂ ਹੀ ਐਮ ਆਰ ਪੀ ਤੋਂ ਸੱਠ ਪਰਸੈਂਟ ਲੈਸ ਕਰ ਰਹੇ ਹਾਂ।
ਸੱਠ ਪਰਸੈਂਟ ਟੋਟਲ, ਮਤਲਬ ਜਿਵੇਂ ਵੀ ਹੈ।
ਹਾਂਜੀ,
ਹੁਣ ਦੇਖੋ, ਬਹੁਤ ਸੋਹਣਾ ਸ਼ੂਜ਼ ਹੈ ਇਹ। ਇਹ ਕਿਹੜੀ ਕੰਪਨੀ ਦਾ ਜੀ? ਜੇ ਕਿਊ ਆਰ ਦਾ ਹੈ।
ਹਾਂ, ਸੱਠ ਪਰਸੈਂਟ ਲੈਸ ਤੇ।
ਇਹ ਸੱਠ ਪਰਸੈਂਟ ਲੈਸ ਮਿਲੇਗਾ। ਸੋ ਬੜਾ ਅੱਛਾ ਸ਼ੂਜ਼ ਪਿਆ ਜੀ ਸੱਠ ਪਰਸੈਂਟ ਲੈਸ ਦੇ ਉੱਤੇ। ਆ ਵੀ ਹੈ ਨਿਊ ਬੈਲੈਂਸ ਦਾ, ਦੇਖੋ ਬਹੁਤ ਲਾਈਟ weight ਹੈ।
ਨਿਊ ਬੈਲੈਂਸ ਦਾ ਸ਼ੂਜ਼ ਹੈ ਸਰ। ਹਾਂਜੀ, ਸੱਠ ਪਰਸੈਂਟ ਲੈਸ ਤੇ।
ਸੋ ਇਹ ਵੀ ਸੱਠ ਪਰਸੈਂਟ ਲੈਸ, ਮਤਲਬ ਜਿਹੜੀ ਮਰਜ਼ੀ ਚੀਜ਼ ਲੈ ਲਈਏ।
ਜਿਹੜਾ ਮਰਜ਼ੀ ਤੁਸੀਂ, ਜਿਹੜਾ ਮਰਜ਼ੀ ਕੰਪਨੀ ਹੋਵੇ, ਜਿਹੜਾ ਮਰਜ਼ੀ ਮਾਡਲ ਹੋਵੇ ਸਰ, ਕੋਈ ਸਟਾਕ ਕਲੀਅਰੈਂਸ ਸੇਲ ਹੈ ਇਹ, ਸੱਠ ਪਰਸੈਂਟ ਲੈਸ ਤੇ ਐਮ ਆਰ ਪੀ ਤੋਂ।
ਹੂੰ ਜੀ, ਹਾਂ ਹਾਂ, ਅੱਛਾ, ਕੰਪਨੀ ਜਿਹੜੀ ਮਰਜ਼ੀ ਹੋਵੇ, ਜਿਹੜਾ ਮਰਜ਼ੀ ਸ਼ੂਜ਼ ਹੋਵੇ, ਸੱਠ ਪਰਸੈਂਟ ਲੈਸ।
ਹਾਂ, ਹਾਂਜੀ,
ਬਹੁਤ ਵਧੀਆ ਸੇਲ ਹੈ ਜੀ। ਇਹ ਨਾਨ ਬ੍ਰਾਂਡਡ ਤਾਂ ਨਹੀਂ ਹੈ?
ਨਹੀਂ, ਸਾਰੇ ਬ੍ਰਾਂਡਡ, ਟੋਟਲ ਬ੍ਰਾਂਡਡ।
ਟੋਟਲ ਬ੍ਰਾਂਡਡ ਨੇ। ਚਲੋ ਦੱਸ ਹੀ ਰਹੇ ਆ ਸ਼ੂਜ਼, ਵੈਸੇ ਹੱਥ ਲਾ ਕੇ ਪਤਾ ਲੱਗ ਰਿਹਾ ਕਿ ਇਹ ਬ੍ਰਾਂਡਡ ਸ਼ੂਜ਼ ਨੇ।
ਹਾਂਜੀ,
ਸੱਠ ਪਰਸੈਂਟ ਲੈਸ ਦੇ ਰਹੇ ਆ ਜੀ ਲੇਡੀਜ਼, ਜੈਂਟਸ ਔਰ ਬੱਚਿਆਂ ਦੇ।
ਨਹੀਂ, ਬੱਚਿਆਂ ਦੇ ਨਹੀਂ ਹੈ ਇਹ, ਲੇਡੀਜ਼ ਔਰ ਜੈਂਟਸ।
ਬੱਚਿਆਂ ਦੇ ਨਹੀਂ ਹੈਗੇ, ਲੇਡੀਜ਼ ਔਰ ਜੈਂਟਸ, ਮਤਲਬ ਇਹ ਸਟਾਕ ਕਲੀਅਰ ਕਰਨਾ ਜੋ ਐਮ ਆਰ ਪੀ ਹੋਏਗੀ।
ਐਮ ਆਰ ਪੀ ਤੋਂ ਸੱਠ ਪਰਸੈਂਟ।
ਇਹ ਐਡੀਡਾਸ ਦਾ ਜੀ, ਸੋ ਇਸ ਤੇ ਜੋ ਐਮ ਆਰ ਪੀ ਹੈ ਉਸ ਤੋਂ ਸੱਠ ਪਰਸੈਂਟ ਲੈਸ ਦਵਾਂਗੇ।
ਐਡੀਡਾਸ ਦਾ ਮਾਡਲ ਹੈ ਸਰ, ਲੈਸ ਦੇ ਸਰ।
ਬਹੁਤ ਅੱਛੀ ਹੈ ਜੀ ਇਹ ਤਾਂ ਸਕੀਮ ਫਿਰ। ਆਹ ਦੇਖੋ, ਸਾਰੇ ਕੰਪਨੀਆਂ ਦੇ ਨੇ।
ਏ ਸਿਕਸ ਦਾ ਸਰ।
ਏ ਸਿਕਸ ਦਾ ਬਿਲਕੁਲ ਵਧੀਆ ਬ੍ਰਾਂਡ ਨੇ ਸਾਰੇ। ਜੇਕਰ ਤੁਸੀਂ ਵਧੀਆ ਸ਼ੂਜ਼ ਸੱਠ ਪਰਸੈਂਟ ਲੈਸ ਤੇ ਲੈਣਾ ਤੇ ਰਾਇਲ ਮਾਲ ਪਹੁੰਚ ਜਾਓ, ਕਿਉਂਕਿ ਇਹਨਾਂ ਨੇ ਸਟਾਕ ਕਲੀਅਰ ਕਰ ਦੇਣਾ। ਇਹ ਮਤਲਬ ਦੋ ਚਾਰ ਦਿਨ ਚ ਹੀ ਖਤਮ ਹੋ ਜਾਣਾ ਮਾਲ, ਹੈ ਨਾ?
ਹਾਂਜੀ, ਹਾਂ,
ਸੋ ਇਹ ਬਹੁਤ ਵਧੀਆ ਗੱਲ ਹੈ ਜੀ, ਦੋ ਚਾਰ ਦਿਨ ਬਚੇ ਆ, ਇਹਨਾਂ ਦੇ ਕੋਲ ਮਾਲ ਬਹੁਤ ਵਧੀਆ ਪਿਆ, ਸ਼ੂਜ਼ ਬੜੇ ਅੱਛੇ ਆ। ਸਕੈਚਰ ਤੱਕ ਦੇ ਸ਼ੂਜ਼ ਇਹਨਾਂ ਕੋਲ ਪਏ ਆ। ਸੋ ਸਕੈਚਰ ਦੇ ਚਾਹਵਾਨ ਹੈ, ਐਡੀਡਾਸ ਵਾਲੇ ਆ, ਦੂਜੇ ਹੈ, ਕੰਪਨੀਆਂ ਦਾ ਬ੍ਰਾਂਡ ਹੈ, ਕੋਈ ਵੀ ਦੇਸੀ ਮਾਲ ਨਹੀਂ ਹੈ। ਸੱਠ ਪਰਸੈਂਟ ਲੈਸ ਦੇ ਉੱਤੇ ਮਿਲੇਗਾ। ਸੋ ਆਹ ਦੇਖੋ ਕਿੰਨਾ ਪਿਆਰਾ ਸ਼ੂਜ਼ ਹੈ।
ਸੋ ਸਕੈਚਰ ਦਾ ਮਾਡਲ ਹੈ ਇਹ, ਬਹੁਤ ਵਧੀਆ।
ਸਕੈਚਰ ਦਾ ਮਾਡਲ ਹੈ।
ਦੇਖੋ ਸ਼ੂਜ਼ ਲਾਈਟ weight, ਮਤਲਬ ਸਾਰਾ ਬ੍ਰਾਂਡ ਹੀ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਜਿਹੜੇ ਸ਼ੂਜ਼ ਖਰੀਦਣ ਦੇ ਚਾਹਵਾਨ ਹੈ, ਨਾਈਕੀ ਦਾ ਨਾ ਇਹ। ਹਾਂ, ਨੌਕੀ ਨਾਈਕੀ ਏਅਰ ਏਅਰ ਮਾਡਲ ਹੈ।
ਹਾਂਜੀ, ਨਾਈਕੀ ਏਅਰ ਦਾ ਮਾਡਲ ਏਅਰ। ਹਾਂਜੀ ਹਾਂਜੀ
ਇਹ ਵੀ ਸੱਠ ਪਰਸੈਂਟ ਲੈਸ ਹੈ। ਕੋਈ ਵੀ ਸ਼ੂਜ਼ ਤੁਸੀਂ ਲਓਗੇ ਆਪਣੇ ਲਈ, ਆਪਣੇ ਪਰਿਵਾਰ ਦੇ ਲਈ, ਤਾਂ ਸੱਠ ਪਰਸੈਂਟ ਤੁਹਾਨੂੰ ਲੈਸ ਮਿਲੇਗਾ। ਸੋ ਇਸ ਦੇ ਨਾਲ ਨਾਲ ਮੈਂ ਦੇਖ ਰਿਹਾ ਇੱਧਰਲੇ ਪਾਸੇ ਤੁਸੀਂ ਬੜੇ ਵੱਡੇ ਵੱਡੇ ਟੈਚੀ ਕੇਸ ਰੱਖੇ ਹੋਏ ਆ।
ਹਾਂਜੀ ਸਰ।
ਇਹ ਇਹ ਕਿਵੇਂ ਲੈਸ ਕਰ ਰਹੇ ਹੋ, ਸੇਲ ਲਗਾ ਰਹੇ ਹੋ, ਕੀ ਕਰ ਰਹੇ ਹੋ?
ਇਹ ਵੀ ਸਰ ਐਮ ਆਰ ਪੀ ਤੋਂ ਸੱਤਰ ਪਰਸੈਂਟ ਲੈਸ ਤੇ।
ਸੱਤਰ ਪਰਸੈਂਟ ਦੇਖ ਲਓ ਬਾਅਦ ਚ ਤੁਸੀਂ।
ਹਾਂਜੀ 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 ਨਹੀਂ ਨਹੀਂ ਸਰ, ਸੱਤਰ ਪਰਸੈਂਟ ਲੈਸ ਹੈ।
ਸਫਾਰੀ ਦਾ ਸੱਤਰ ਪਰਸੈਂਟ ਲੈਸ।
ਸਫਾਰੀ ਦਾ।
ਰੋਹਿਤ ਜੀ, ਮੇਰੇ ਜਿਹੜੇ ਦੇਖਣ ਵਾਲੇ ਲੋਕ ਹੈ ਨਾ, ਜਦੋਂ ਖਰੀਦਣ ਆਉਂਦੇ ਤਾਂ ਫਿਰ ਉਹ ਵੀਡੀਓ ਵੀ ਨਾਲ ਲਿਆਣਗੇ ਤੁਹਾਡੇ ਕੋਲ।
ਹਾਂਜੀ ਹਾਂਜੀ ਸਰ, ਜਦੋਂ ਮਰਜ਼ੀ ਲੈ ਕੇ।
ਤੁਸੀਂ ਬਾਅਦ ਚ ਕੋਈ ਨਾ ਕਹਿ ਦਿਓ ਵੀ ਇਹ ਤਾਂ ਇਦਾਂ ਕਿਹਾ ਸੀ ਜੀ ਉਦਾਂ।
ਨਹੀਂ ਨਹੀਂ, ਕੁਛ ਨਹੀਂ ਜੀ, ਜੋ ਕਹਿਤਾ ਉਹੀ ਹੋਊਗਾ।
ਸੱਤਰ ਪਰਸੈਂਟ ਉਹੀ ਹੋਊਗਾ।
ਹਾਂਜੀ
ਸੋ ਸਫਾਰੀ ਦਾ ਇਹ ਵੀ ਹੂੰ
ਸਰ, ਸਾਰੇ ਸਾਈਜ਼ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦਾ ਅਟੈਚੀ ਮਿਲ ਜੂਗਾ।
ਸਾਰਾ ਸੱਤਰ ਪਰਸੈਂਟ ਲੈਸ ਮਿਲੂਗਾ, ਜੋ ਪ੍ਰਿੰਟ ਹੈ ਉਸ ਤੋਂ ਸੱਤਰ ਪਰਸੈਂਟ।
ਸਾਰਾ ਸੱਤਰ ਪਰਸੈਂਟ ਲੈਸ, ਉਸ ਤੋਂ ਸੱਤਰ ਪਰਸੈਂਟ ਲੈਸ।
ਇਹ ਤਾਂ ਮੌਜਾਂ ਲੱਗ ਗਈਆਂ ਜੀ ਬਾਹਰ ਜਾਣ ਵਾਲਿਆਂ ਦੀਆਂ, ਕਿਉਂਕਿ ਬਹੁਤ ਬੰਦਿਆਂ ਨੇ ਹੁਣ ਘੁੰਮਣ ਫਿਰਨ ਵੀ ਜਾਣਾ ਹੈ ਤੇ ਕਈ ਲੋਕਾਂ ਨੇ ਕੈਨੇਡਾ, ਅਮਰੀਕਾ, ਇੰਗਲੈਂਡ ਵੀ ਜਾਣਾ।
ਸਾਰੇ ਸਾਰੇ ਕਿਤੇ ਵੀ
ਸਾਰੇ ਟੈਚੀ ਤੁਹਾਡੇ ਤੋਂ ਲੈ ਲੈਣ, ਸੱਤਰ ਪਰਸੈਂਟ ਲੈਸ ਦੇ ਰਹੇ ਹੋ, ਚਾਹੇ ਜਿੱਡਾ ਮਰਜ਼ੀ ਵੱਡਾ ਸਾਈਜ਼ ਹੋਵੇ।
ਸੱਤਰ ਪਰਸੈਂਟ ਜਿੱਡਾ ਮਰਜ਼ੀ।
ਆਹ ਦੇਖੋ, ਬਹੁਤ ਵੱਡੇ ਵੱਡੇ ਟੈਚੀ ਰੱਖੇ ਹੋਏ ਆ ਜੀ ਇਹ ਸਾਰੇ।
ਤਿੰਨ ਪੀਸ ਦਾ ਸੈੱਟ ਹੈ ਸਰ।
ਅੱਛਾ, ਇਹਦੇ ਅੰਦਰ ਤਿੰਨ ਪੀਸ ਹੈ।
ਹਾਂਜੀ, ਕੰਬੋ।
ਹਾਂ ਠੀਕ ਹੈ, ਕੋਂਬੋ ਜਾਂਦਾ ਹੁੰਦਾ ਇੱਕ। ਬਹੁਤ ਵਧੀਆ ਜੀ। ਇਹ ਵੀ ਕੰਪਨੀ ਦਾ ਸੱਤਰ ਪਰਸੈਂਟ ਲੈਸ, ਸਕਾਈਲਾਈਨ ਦਾ ਸੱਤਰ ਪਰਸੈਂਟ ਪੱਕਾ ਲੈਸ ਹੈ ਨਾ?
ਹਾਂਜੀ, ਸਕਾਈਲਾਈਨ ਦਾ ਸਰ। ਹਾਂਜੀ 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 ਹਾਂਜੀ
ਚਲੋ ਜੀ, ਫਿਰ ਫਟਾਫਟ ਹੁਣ ਟੈਚੀ ਲੈਣੇ ਆ ਜਿਨ੍ਹਾਂ ਜਿਨ੍ਹਾਂ ਨੇ, ਉਹ ਆ ਜਾਓ। ਆ ਬੱਚਿਆਂ ਵਾਲੇ ਸਾਈਕਲ ਵੀ ਤੁਸੀਂ ਰੱਖੇ ਹੋਏ ਆ ਜੀ, ਇਹਨੂੰ ਪਾਓ ਜੀ ਵਿੱਚ, ਇਹਦਾ ਖਾਸਾ ਸਮਾਨ ਹੈ।
ਹਾਂਜੀ ਸਰ।
ਇਹ ਸਾਈਕਲ ਇਹ ਵੀ ਲੈਸ ਤੇ ਹੈ ਜੀ।
ਸਰ ਇਹ ਵੀ ਹਾਂਜੀ,
ਇਹ ਕਿੱਦਾਂ ਦੱਸੋ ਇਹਦੇ ਬਾਰੇ ਵੀ। ਹੁਣ ਦੇਖੋ ਅਸੀਂ ਦਿਖਾ ਤਾਂ ਰਹੇ ਹਾਂ, ਅਸੀਂ ਚਾਹੁੰਦੇ ਹਾਂ ਸਾਡੇ ਕਸਟਮਰ ਦਾ ਫਾਇਦਾ ਹੋ ਜਾਵੇ, ਸਾਡੇ ਦਰਸ਼ਕ ਦਾ ਫਾਇਦਾ ਹੋ ਜਾਵੇ।
ਇਹ ਬੱਚੇ ਵਾਲੀ ਸਰ ਹੈਗੀ ਹੈ।
ਹੂੰ ਜੀ,
ਇਹ ਸਰ ਪੈਂਤੀ ਸੌ ਰੁਪਏ ਦੀ।
ਪੈਂਤੀ ਸੌ ਰੁਪਏ। ਬਾਜ਼ਾਰ 'ਚ ਕਿੰਨੇ ਦੀ ਹੈ?
ਹਾਂਜੀ, ਬਾਜ਼ਾਰ 'ਚ ਇਹ ਪਚਵੰਜਾ ਸੌ ਛੇ ਹਜ਼ਾਰ ਰੁਪਏ ਦੀ ਰੇਂਜ 'ਚ ਹੈ। ਹਾਂਜੀ, ਜਿਵੇਂ ਸਾਈਕਲਾਂ ਨੇ ਸਰ, ਇਹ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਰੁਪਏ ਦੀ, ਕੋਈ ਹਜ਼ਾਰ ਰੁਪਏ।
ਠੀਕ ਹੈ, ਇਹ ਵੀ ਲੈਸ ਮਿਲੂਗਾ। ਤੇ ਇਹ ਪਈਆਂ ਜਿਹੜੀਆਂ, ਠੀਕ ਹੈ, ਮਤਲਬ ਲੈਸ ਮਿਲਣਾ ਹੀ ਮਿਲਣਾ।
ਹਾਂਜੀ ਹਾਂ, ਕੋਈ ਸਰ ਮਾਡਲ ਹਜ਼ਾਰ ਦਾ, ਕੋਈ ਬਾਰਾਂ ਸੌ ਦਾ, ਇਸ ਤੋਂ ਵੱਧ ਦਾ ਕੋਈ।
ਠੀਕ ਹੈ, ਸੋ ਇਹ ਵੀ ਫਾਇਦਾ ਹੋ ਜਾਊਗਾ ਜੀ ਜੇਕਰ ਤੁਸੀਂ ਰਾਇਲ ਮਾਲ ਤੇ। ਵੈਸੇ ਮੈਂ ਕਹਾਂ ਵੀ ਅਸੀਂ ਤੁਹਾਡੀ ਸਾਰੀ ਦੁਕਾਨ ਦਿਖਾ ਨਹੀਂ ਸਕਦੇ, ਸਾਨੂੰ ਦੋ ਘੰਟੇ ਚਾਹੀਦੇ ਆ। ਸੋ ਜਿਹੜਾ ਵੀ ਕੋਈ ਤੁਸੀਂ ਸਮਾਨ ਘਰ ਦਾ ਲੈਣਾ, ਤੁਹਾਨੂੰ ਲੱਗਦਾ ਵੀ ਆਪਾਂ ਪੈਸੇ ਬਚਾਣੇ ਆ, ਥੋੜਾ ਸਸਤਾ ਲੈਣਾ, ਤਾਂ ਤੁਸੀਂ ਇੱਕੋ ਇੱਕ ਨਾਮ ਯਾਦ ਰੱਖੋ, ਰਾਇਲ ਮਾਲ। ਐਡਰੈਸ ਦੱਸ ਦਿਓ ਜੀ।
Royal mall, Sai market, Patiala, near
ਹੂੰ Sai market Patiala, ਸਾਹਮਣੇ ਜਿਹੜਾ ਭਟਨਾਗਰ ਹਸਪੀਟਲ ਹੈ। ਤੇ ਇਸ ਦੇ ਨਾਲ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਾਂ, ਜਦੋਂ ਤੁਸੀਂ ਮੇਨ ਮਾਲ ਰੋਡ ਤੋਂ ਆ ਰਹੇ ਹੋ, ਪੋਲੋ ਗਰਾਊਂਡ ਦੇ ਸਾਹਮਣੇ ਜਿਹੜਾ ਆਸ਼ਰਮ ਹੈ, ਅਮਰ ਆਸ਼ਰਮ ਹੈ, ਉਹਦੇ ਬਿਲਕੁਲ ਨਾਲ ਰਸਤਾ ਵੜ ਰਿਹਾ।
Amar Ashram ਦਾ
ਜਿਸ ਤਰ੍ਹਾਂ ਹੀ ਅਮਰ ਆਸ਼ਰਮ ਦੇ ਗੇਟ ਤੇ ਖੜੋਗੇ, ਬਿਲਕੁਲ ਸਾਹਮਣੇ ਤੁਹਾਨੂੰ ਰਾਇਲ ਮਾਲ ਦਿਖੇਗਾ ਸਾਈ ਮਾਰਕੀਟ ਦੇ ਅੰਦਰ, ਜਿੱਥੇ ਡੈਂਟਿੰਗ ਪੇਂਟਿੰਗ ਵਾਲੀ ਜ਼ਿਆਦਾ ਦੁਕਾਨਾਂ ਨੇ, ਉੱਥੇ ਪਹੁੰਚੋ। ਨੰਬਰ ਵੈਸੇ ਨੀਚੇ ਦਿੱਤਾ ਹੋਇਆ, ਕਾਲ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਹੋ ਤੁਸੀਂ। ਜਿਹੜਾ ਵੀ ਤੁਹਾਨੂੰ ਘਰ ਦਾ ਸਮਾਨ, ਮੈਨੂੰ ਲੱਗਦਾ ਸਾਰਾ ਕੁਝ ਹੀ ਹੈਗਾ ਤੁਹਾਡੇ ਕੋਲ, ਸਰਦੀਆਂ ਵਾਲਾ ਖਾਸ ਤੌਰ ਤੇ ਤੁਹਾਡੇ ਕੋਲ ਪਿਆ ਮਾਲ।
ਘਰ ਦਾ ਸਰ ਅੱਸੀ ਪਰਸੈਂਟ ਸਮਾਨ ਹੈ। ਹਾਂਜੀ ਹਾਂਜੀ।
ਸੋ ਦੇਖੋ ਜੀ, ਮੈਂ ਇੱਕ ਵਾਰ ਫਿਰ ਤੁਹਾਨੂੰ ਦੱਸਦਾ, ਤੁਸੀਂ ਸਾਈਕਲ ਖਰੀਦਣਾ ਹੈ, ਤੁਸੀਂ ਅਟੈਚੀ ਖਰੀਦਣੇ ਆ, ਤੁਸੀਂ ਸ਼ੂਜ਼ ਖਰੀਦਣੇ ਆ, Fridge ਲੈਣੇ ਆ, Washing Machine ਲੈਣੀ ਹੈ, ਤੁਸੀਂ ਏਸੀ, ਕੂਲਰ, ਜੋ ਵੀ ਚੀਜ਼ ਚਾਹੀਦੀ ਹੈ, ਗੀਜ਼ਰ, ਗੀਜ਼ਰ ਦੀ ਵੀ ਅੱਛੀ ਇਹਨਾਂ ਕੋਲ ਰੇਂਜ ਹੈ, ਉਹ ਮੈਂ ਤੁਹਾਨੂੰ ਪਹਿਲਾਂ ਦਿਖਾਈ ਹੈ। ਸੋ ਹਰ ਚੀਜ਼ ਰਾਇਲ ਮਾਲ ਦੇ ਉੱਤੇ ਸਸਤੀ ਮਿਲੇਗੀ। ਲੈਸ ਤੁਸੀਂ ਦੇਖ ਲਿਆ, ਕਿਤੇ ਸੱਠ ਪਰਸੈਂਟ ਹੈ, ਕਿਤੇ ਸੱਤਰ ਪਰਸੈਂਟ ਹੈ, ਕਿਤੇ ਪੰਜਾਹ ਪਰਸੈਂਟ ਹੈ, ਹਰ ਚੀਜ਼ ਦੇ ਉੱਤੇ ਲੈਸ ਦੇ ਰਹੇ ਹੈ। ਫਿਰ ਭੁੱਲਣਾ ਨਾ, ਨਾ ਨੋਟ ਕਰ ਲਓ, ਵੀਡੀਓ ਸੇਵ ਕਰ ਲਓ, ਕਿਉਂਕਿ ਬਾਅਦ ਚ ਕਈ ਵਾਰ ਭੁੱਲ ਜਾਂਦੇ। ਨੰਬਰ ਨੀਚੇ ਦਿੱਤੇ ਹੋਏ ਹੈ। Royal mall, Sai market, Patiala.
ਆ ਜਾਓ ਫਿਰ। ਸੋ ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਰਾਇਲ ਮਾਲ ਦੇ ਉੱਤੇ ਠੰਡ ਤੋਂ ਬਚਣ ਦੇ ਸਾਰੇ ਇੰਤਜ਼ਾਮ ਕੀਤੇ ਹੋਏ ਆ। ਹੀਟਰ ਰਹਿ ਗਿਆ ਸੀ, ਮੈਂ ਵੀ ਪੁੱਛਦਾ ਸੀ, ਮੈਂ ਕਿਹਾ ਹੀਟਰ ਵੀ ਦਿਖਾ ਦਿਓ, ਕਹਿੰਦੇ ਆ ਚੱਕੋ ਫਿਰ। ਆਇਲ ਹੀਟਰ ਅੱਜ ਕੱਲ੍ਹ ਬੜੀ ਡਿਮਾਂਡ ਦੇ ਵਿੱਚ ਹੈ, ਫੈਸ਼ਨੇਬਲ ਵੀ ਹੈ ਥੋੜਾ ਜਿਹਾ, ਲੋਕ ਪਸੰਦ ਵੀ ਕਰ ਰਹੇ ਆ,
ਹਾਂਜੀ। ਨਹੀਂ ਸਰ, ਇਹ ਵੈਸੇ ਵੀ ਯੂਜ਼ ਲਈ ਬਹੁਤ ਵਧੀਆ ਹੈ।
ਯੂਜ਼ ਲਈ ਵੀ ਅੱਛਾ ਹੈ।
ਹਾਂ, ਇਹਦੇ ਨਾਲ ਆਪਣੇ ਆਕਸੀਜਨ ਦੀ ਕਮੀ ਨਹੀਂ ਹੁੰਦੀ।
ਹੂੰ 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 ਮਤਲਬ ਮੈਡੀਕਲੀ ਵੀ ਸਹੀ ਹੈ ਇਹ।
ਜਿਵੇਂ ਆਪਾਂ ਨੂੰ ਘਬਰਾਹਟ ਲੱਗ ਜਾਂਦੀ ਹੈ ਦੂਸਰੇ ਹੀਟਰਾਂ 'ਚ, ਉਹ ਕੁਝ ਨਹੀਂ ਪ੍ਰੋਬਲਮ ਆਉਂਦੀ ਇਹਨਾਂ ਨੂੰ। ਹਾਂਜੀ ਹਾਂ, ਬਿਲਕੁਲ ਪਰਫੈਕਟ ਹੈ।
ਸੋ ਇਹ ਬਾਜ਼ਾਰ ਦੇ ਵਿੱਚ ਅਠਾਰਾਂ ਵੀਹ ਹਜ਼ਾਰ ਰੁਪਏ ਦਾ ਮਿਲਦਾ ਜੀ, ਜਿਹੜੀ ਐਮ ਆਰ ਪੀ ਲੱਗੀ ਹੁੰਦੀ ਹੈ ਇਹਦੇ ਤੇ।
ਹਾਂਜੀ, ਇਹ ਸਰ ਮੋਰਫੀ ਰਿਚਰਡਸ ਦਾ ਹੈ, ਬਿਲਕੁਲ ਫਰੈਸ਼, ਡੱਬਾ ਬੰਦ ਦਊਂਗਾ ਤੁਹਾਨੂੰ ਅਠਾਰਾਂ ਹਜ਼ਾਰ ਐਮ ਆਰ ਪੀ, ਸੱਤ ਹਜ਼ਾਰ ਰੁਪਏ ਦਾ ਦਊਂਗਾ।
ਇਹ ਤੁਸੀਂ ਕਿੰਨਾ ਕੁ ਲੈਸ ਦੋਗੇ? ਹੂੰ ਠੀਕ ਹੈ, ਸੱਤ ਹਜ਼ਾਰ ਦੇਵੋਗੇ, ਐਮ ਆਰ ਪੀ ਅਠਾਰਾਂ ਹਜ਼ਾਰ ਰੁਪਏ।
ਹਾਂਜੀ, ਐਮ ਆਰ ਪੀ ਅਠਾਰਾਂ ਹਜ਼ਾਰ।
ਮਤਲਬ ਕੋਈ ਡੈਂਟ ਡੁੰਟ ਇਹਦੇ ਤਾਂ ਕੀ ਹੋਣਾ?
ਕੁਛ ਨਹੀਂ, ਬਿਲਕੁਲ ਫਰੈਸ਼ ਡੱਬਾ ਬੰਦ।
ਸੀਲ ਬੰਦ ਦੇਵੋਗੇ।
ਹਾਂਜੀ, ਗਰੰਟੀ ਇੱਕ ਸਾਲ ਦੀ।
ਗਾਰੰਟੀ ਇੱਕ ਸਾਲ ਦੀ ਗਾਰੰਟੀ ਹੈ ਜੀ। ਮਾਰਕੀਟ ਦੇ ਵਿੱਚ ਜਿਹੜਾ ਪ੍ਰਿੰਟ ਹੈ ਇਹਦਾ ਅਠਾਰਾਂ ਹਜ਼ਾਰ ਰੁਪਏ, ਪਰ ਤੁਹਾਨੂੰ ਇੱਥੇ ਆ ਕੇ ਸੱਤ ਹਜ਼ਾਰ ਰੁਪਏ ਦਾ ਮਿਲੇਗਾ। ਬਹੁਤ ਵਧੀਆ ਜੀ। ਦੇਖੋ ਸਰਦੀ ਦੇ ਵਿੱਚ ਇਹ ਫਾਇਦਾ ਇਹਦਾ ਇਹ ਹੈ, ਇੱਕ ਤਾਂ ਨਿੱਘ ਰੱਖਦਾ, ਦੂਜੀ ਗੱਲ ਆਕਸੀਜਨ ਦੀ ਪ੍ਰੋਬਲਮ ਆਉਂਦੀ ਹੈ, ਕਹਿੰਦੇ ਆਕਸੀਜਨ ਘੱਟ ਜਾਂਦੀ ਜਦੋਂ ਹੀਟਰ ਲਾਉਂਦੇ ਆਪਾਂ, ਪਰ ਇਹਦੇ ਵਿੱਚ ਨਹੀਂ ਲੱਗੂਗਾ।
ਹਾਂ, ਆਕਸੀਜਨ ਘੱਟ ਜਾਂਦੀ ਹੈ ਜੀ।
ਆਇਲ ਹੀਟਰ ਇਹਦਾ ਨਾਂ ਹੈ, ਵਧੀਆ ਕੰਪਨੀ ਹੈ। ਸੋ ਤੁਸੀਂ ਜੇਕਰ ਇਹਨੂੰ ਚਾਹੁੰਦੇ ਹੋ, ਤੁਸੀਂ ਪੀਸ ਜਿੰਨੇ ਮਰਜ਼ੀ ਲੈਣੇ ਹੋਣ ਲੈ ਸਕਦੇ ਹੋ। ਇਸ ਤੋਂ ਇਲਾਵਾ ਇਹਨਾਂ ਕੋਲ ਆ ਜਿਹੜੇ ਰੂਮ ਹੀਟਰ ਹੈ ਉਹ ਵੀ ਹੈ, ਬਲੋਰ ਪਏ ਹੈ, ਹਾਂ ਸਾਰੀ ਰੇਂਜ, ਪਰ ਲੈਸ ਹਰ ਇੱਕ ਦੇ ਵਿੱਚ।
ਸਿੰਪਲ ਹੀਟਰਸ ਵੀ, ਬਲੋਅਰ ਪਏ ਨੇ ਜੀ ਸਰ, ਹੀਟਰਸ ਵੀ ਪਏ ਨੇ। ਹੀਟਰ ਦੀ ਹਰ ਇੱਕ ਤਰ੍ਹਾਂ ਦੀ ਰੇਂਜ ਮਿਲੂਗੀ ਸਾਰੀ। ਲੈਸ ਮਿਲੂਗਾ ਸਰ ਸਭ ਤੇ, ਹਰ ਇੱਕ ਦੇ ਵਿੱਚ।
ਉਹ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਜੇਕਰ ਤੁਸੀਂ ਸਸਤੀ ਚੀਜ਼ ਲੈਣਾ ਚਾਹੁੰਦੇ ਹੋ, ਤੁਹਾਨੂੰ ਇੱਕੋ ਇੱਕ ਨਾਮ ਯਾਦ ਰੱਖਣਾ ਪਊਗਾ, ਰਾਇਲ ਮਾਲ। ਬਹੁਤ ਬਹੁਤ ਸ਼ੁਕਰੀਆ ਜੀ।